ਉਹ ਕੀ ਕਰੀ ਜਾਂਦੇ ਹੋ?
ਕੀ ਹੋ ਗਿਆ?
ਹੈਂ? ਉਰੇ ਆ, ਕੀ ਗੱਲ ਆ?
ਕੀ ਕਰਨਾਗਾ? ਕੰਮ ਕਰੀ ਜਾਂਦੀ ਘਰ ਦੇ, ਹੋਰ ਕੀ ਕਰਨਾ ਮੈਂ?
ਬੜਾ ਗੁੱਸਾ ਜਿਹਾ ਦਿਖਾਈ ਜਾਂਦੀ ਆ। ਕੀ ਗੱਲ ਹੋ ਗਈ?
ਤੁਸੀਂ ਮੇਰੇ ਗੁੱਸੇ ਤੋਂ ਕੀ ਲੈਣਾ? ਕੁਛ ਚਾਹੀਦਾ ਦੱਸ ਦੋ।
ਚੱਲ ਚਾਹੀਦਾ ਤਾਂ ਜੇ ਕੋਈ ਨਹੀਂ, ਮੈਂ ਦੱਸ ਦੂੰ।
ਫਿਰ ਤੁਸੀਂ ਆਪਦਾ ਕੰਮ ਕਰੋ, ਮੈਨੂੰ ਆਪਦਾ।
ਆ ਗੁੱਸੇ ਕਿਉਂ ਹੋਈ ਜਾਂਦੇ ਤੁਸੀਂ? ਕੀ ਗੱਲ ਹੈ? ਉਰੇ ਆ, ਕੋਈ ਗੱਲਬਾਤ ਕਰਦੇ ਆ, ਬਹਿ ਕੇ ਕੋਈ ਖੜ ਕੇ।
ਕੀ ਗੱਲ ਕਰਨੀ ਹੈਗੀ?
ਕਿਉਂ, 100 ਗੱਲਾਂ ਹੁੰਦੀਆਂ ਕਬੀਲਦਾਰੀ ਦੀਆਂ।
ਬਸ ਮੈਂ ਕੋਈ ਗੱਲਾਂ ਨਹੀਂ ਕਰਨੀਆਂ ਹੈਗੀਆਂ ਤੁਹਾਡੇ ਨਾਲ, ਠੀਕ ਹੈ ਨਾ? ਆਪਦਾ ਕੰਮ ਕਰੋ।
ਹੱਦ ਹੋ ਗਈ ਤੇਰੇ ਵਾਲੀ।
ਕਿਉਂ?
ਮੈਂ ਬਰਿਆਈ ਨਾ ਆਪ ਉਦੋਂ ਵੀ ਆਕੜੀ ਜਾਂਦੀ ਆ।
ਹਾਂ, ਪਹਿਲਾਂ ਤਾਂ ਗਲਤੀਆਂ ਕਰਦਿਆ ਕਰੋ, ਬਾਅਦ ਚ ਬਰਿਆਉਣ ਲੱਗ ਜਾਇਆ ਕਰੋ। ਮੈਨੂੰ ਤੂੰ ਵੀ ਕਠਪੁਤਲੀ ਬਣਾ ਰੱਖਿਆ।
ਮੈਂ ਕੀ ਗਲਤੀ ਕਰਤੀ?
ਪਹਿਲਾਂ ਤਾਂ ਆਪ ਹੀ ਰਸਾ ਦਿੰਦੇ ਹੋ, ਪੁੱਠੀਆਂ ਸਿੱਧੀਆਂ ਗੱਲਾਂ ਕਹੀ ਜਾਂਦੇ ਹੋ, ਮਗਰੋਂ ਕਹਿੰਦੇ ਨਾ ਗਲਤੀ ਹੋ ਗਈ।
ਉਹ ਚਾਲਾ ਹਰਖ ਚ ਕਿਹਾ ਜਾਂਦਾ ਹੁੰਦਾ, ਫਿਰ ਉਹੀ ਤਾਂ ਨਹੀਂ ਹੁਣ ਪੱਲੇ ਬੰਨਣੀ ਆਏ ਤਾਂ ਫਿਰ ਮੈਂ ਤੇਰੇ ਆਖੇ ਕੁਛ ਖਾ ਕੇ ਮਰ ਜਾ ਕਿ ਮੈਂ ਤੂੰ ਮੈਨੂੰ ਕਹਿਦਾ ਨਹੀਂ ਆ।
ਹਰਖ ਚ ਕਿਹਾ ਹੁੰਦਾ ਫਿਰ ਏਦਾਂ ਤਾਂ ਨਹੀਂ ਬੋਲਦੇ ਹੁੰਦੇ ਜਿਵੇਂ ਤੁਸੀਂ ਹਰਖ ਚ 24 ਘੰਟੇ ਹੀ, ਫਿਰ ਉਹੀ ਗੱਲ, ਕੋਈ ਗੱਲ ਹੀ ਨਹੀਂ ਮੰਨਦੇ ਹੈਗੇ ਮੇਰੀ ਤਾਂ।
ਮੰਨਦਾ ਕਿਉਂ ਨਹੀਂ? ਕੋਈ ਗੱਲ ਦੱਸ ਵੀ, ਮੈਂ ਉਹੀ ਮੰਨੂ।
ਬਸ ਜ਼ਰੂਰਤ ਨਹੀਂ ਹੈਗੀ ਮੈਨੂੰ ਤਾਂ ਕੋਈ ਵੀ ਗੱਲ ਦੀ, ਮੈਨੂੰ ਆਪਦਾ ਕੰਮ ਕਰਨ ਦਿਓ।
ਉਹ ਤੂੰ ਉਰੇ ਤਾਂ ਗੱਲ ਦਾ ਸੁਣ ਲਾ।
ਕੀ ਹੋਇਆ ਫਿਰ ਦੱਸ ਤਾਂ ਦੋ।
ਨਾ ਇਹ ਕਿਉਂ ਹਰਕੀਆਂ ਮੇਰੇ ਨਾਲ ਪਹਿਲਾਂ?
ਬਸ ਆਪਦਾ ਕੰਮ ਕਰੋ ਤੁਸੀਂ।
ਤੂੰ ਫੇਰ ਜਾਈ ਜਾਂਦੇ ਮੂਹਰੇ।
ਕੀ ਹੋਇਆਗਾ ਫਿਰ?
ਉਹ ਤੂੰ ਗੱਲ ਤਾਂ ਸੁਣ ਲਾ।
ਕੀ ਗੱਲ ਸੁਣਨੀ ਹੈ?
ਉੱਥੇ ਆ ਜਾ, ਬਹਿ ਤਾਂ ਜਾ, ਬਹਿ ਕੇ ਗੱਲ ਕਰਦੇ ਨੇ।
ਬਹਿ ਜਾਓ ਜਾ ਕੇ ਤੁਸੀਂ, ਮੈਨੂੰ ਆਪਦਾ ਕੰਮ ਕਰਨ ਦਿਓ।
ਤੂੰ ਉਰੇ ਆ, ਮੈਂ ਕਿਹਾ ਬਹਿ ਕੇ ਗੱਲ ਕਰਦੇ ਨੇ। ਆਹ ਸੂਟ ਜਾ ਕੇ ਮੈਂ ਲਿਆਂਦਾ ਪਿਆ।
ਸੂਟ ਨਹੀਂ ਹੈਗਾ ਗਾ। ਨਿਗਾਹ ਵੀ ਘਟ ਗਈ ਹੁਣ ਅਕਲ ਦੇ ਨਾਲ ਨਾਲ।
ਅੱਛਾ ਅੱਛਾ, ਚਾਦਰ ਜੀ ਆ, ਫਿਰ ਨਿਗਾਹ ਤਾਂ ਘਟਣੀ ਆ ਕਿ ਤਾਂ ਤੂੰ ਤਾਂ ਲੜੀ ਜਾਂਦੀ ਆ ਮੇਰੇ ਨਾਲ।
ਮੈਂ ਲੜਦੀ ਹਾਂ ਫਿਰ ਕਿਸੇ ਗੱਲ ਤੇ ਲੜਦੀ ਹਾਂ, ਤੁਹਾਨੂੰ ਪਤਾ ਨਹੀਂ ਹੈਗਾ।
ਐਂ ਤਾਂ ਨਹੀਂ, ਇੰਨਾ ਤਾਂ ਨਹੀਂ ਗੁੱਸਾ ਖਾਂਦੇ ਹੁੰਦੇ।
ਹਾਂ, ਤੇ ਆਪ ਤੁਸੀਂ ਜਦੋਂ ਗੁੱਸੇ ਹੋ ਕੇ ਘਰੇ ਹੀ ਨਹੀਂ ਵੜਦੇ ਮੁੜ ਕੇ, ਮੈਨੂੰ ਹਜੇ ਕਹਿੰਦੇ ਹੋ।
ਘਰੇ ਘਰੇ ਨਹੀਂ ਵੜਦੇ ਕਿ ਘਰੋਂ ਮੈਂ ਕਿੱਧਰ ਗਿਆ ਗਾ? ਐਂ ਤਾਂ ਹੁਣ ਜਾਣਾ ਹੀ ਪੈਂਦਾ ਕੰਮ ਧੰਦੇ, ਜੇ ਕਿਸੇ ਨਾਲ ਵਗ ਗਏ ਫਿਰ ਉਹ ਹੋ ਗਏ।
ਤੇ ਹੋਰ ਘਰੇ ਕਿੱਥੇ ਖੜ ਜਾਓਗੇ? ਹੁਣ ਤੁਹਾਨੂੰ ਨਹੀਂ ਪਤਾ ਹੈਗਾ, ਛੱਡਿਆ ਛਡਾਇਆ ਫੇਰ ਲੱਗ ਗਏ ਦੁਬਾਰੇ ਉਹੀ ਨਸ਼ੇ ਕਰਨ ਤੁਸੀਂ। ਜਦੋਂ ਦਾਰੂ ਦਾ ਛੱਡਤਾ ਸੀ ਫੇਰ ਉਹੀ ਕੁਛ।
ਉਹ ਨਹੀਂ ਕਰਦਾ ਹੋਣਾ, ਉਹ ਨਹੀਂ ਪੀਂਦਾ ਹੋਣਾ।
ਹੁਣ ਕਹਿਤਾ ਪੀਂਦਾ ਨਹੀਂ, ਫੇਰ ਲੱਗ ਜੰਨਾਗਾ। ਤੇਰੇ ਤੇ ਕਿੰਨਾ ਕੁ ਮੈਂ ਵਿਸ਼ਵਾਸ ਕਰਾਂ? ਤੂੰ ਤਾਂ ਤੱਤੇ ਤਵੇ ਤੇ ਵੇਖ ਕੇ ਕਹਿੰਦਾ ਮੈਂ ਤਾਂ ਵੀ ਨਾ ਯਕੀਨ ਕਰਾਂ ਹੁਣ ਤੇਰੇ। ਸੋਹਾ ਸੂਹਾ ਦਾ ਸਾਰੀਆਂ ਪਾਰ ਹੋ ਗਈਆਂ ਤੇਰੀਆਂ।
ਉਹ ਇੰਨਾ ਨਹੀਂ ਯਾਰ, ਨਾ ਨਾ, ਮੇਰੇ ਖੰਡ ਬਣ ਕੇ ਇੰਨਾ ਨਹੀਂ ਯਾਰ।
ਬਸ ਰਹਿਣ ਦੇ, ਖੰਡ ਮਿਸ਼ਰੀ ਕਹਿ ਕੇ ਨਾ ਮੈਨੂੰ ਬਰਿਆ ਨਾ ਕਰ। ਹੁਣ ਨੀ ਮੈਂ ਬਿਰਤੀ ਹੈਗੀ, ਬਹੁਤ ਹੱਦੋਂ ਪਾਰ ਹੋ ਰਹੀ ਗੱਲ ਹੁਣ ਤਾਂ। ਬਸ ਮੈਂ ਤੈਨੂੰ ਗੱਲ ਇੱਕ ਦੱਸਤੀ ਆ, ਠੀਕ ਆ ਨਾ?
ਤੂੰ ਹੀ ਉਹੀ ਕਰੀ ਜਾਂਦੀ ਆ ਹੱਦੋਂ ਬਾਹਰ, ਕਾਸੇ ਦਾ ਤੋੜਾ ਕਾ ਤੈਨੂੰ?
ਹਾਂ ਤੋੜਾਗਾ।
ਚੱਲ ਜੇ ਕਦੇ ਬੰਦਾ ਪੀ ਲੈਂਦਾ ਗਾ, ਪੀ ਲਈ, ਮੰਨ ਲਿਆ ਮੈਂ ਤੇਰੀ ਗੱਲ ਵੀ ਹੁਣ ਨਹੀਂ ਪੀਂਦਾ।
ਨਹੀਂ ਪੀਂਦਾ ਕਿੰਨੇ ਕੁ ਵਾਰੀ ਕਹਤਾ, ਹਜ਼ਾਰਾਂ ਵਾਰੀ ਕਹਤਾ ਹੋਊਗਾ ਤੂੰ।
ਉਹ ਕਹੇ ਲਿਹਾਜ਼ ਪਿਆਜ ਵਾਲੇ ਨਾਲ ਬਾਹਰ ਅੰਦਰ ਕਦੇ ਪੀਆ ਉਹਨੇ ਆ।
ਬਸ ਠੀਕ ਆ, ਤੂੰ ਲਿਹਾਜ਼ ਵਿਹਾਜ਼ ਵਾਲਿਆਂ ਨੇ ਰਹੀ ਕਦੇ ਕੀ ਤੂੰ ਡੇਲੀ ਪੀ ਲਿਆ ਕਰੇ। ਮੈਨੂੰ ਤੇਰੇ ਤੋਂ ਤਲਾਕ ਚਾਹੀਦਾ, ਮੈਂ ਨਹੀਂ ਰਹਿਣਾ ਤੇਰੇ।
ਮੈਨੂੰ ਲੱਗਦਾ ਤੈਨੂੰ ਤਲਾਕ ਦੇਣਾ ਪਊਗਾ ਫਿਰ।
ਮੈਂ ਤਾਂ ਮੰਗਦੀ ਆ ਵੀ ਦੇ ਦੇ ਤਲਾਕ।
ਹੁਣੀ ਨਾ ਦੇ ਦੇ।
ਪੁੱਠਾ ਨਾ ਚੱਲਿਆ ਕਰ।
ਪੁੱਠਾ ਨਾ ਚੱਲਿਆ ਕਰ, ਪੁੱਠੀ ਤਾਂ ਤੂੰ ਚੱਲਦੀ ਆ, ਅੱਗੇ ਮੈਂ ਤਲਾਕ ਚਲਾ ਚਾਹੀਦਾ।
ਹਾਂ ਫਿਰ ਜਦੋਂ ਤੂੰ ਸਮਝਣਾ ਹੀ ਨਹੀਂ ਹੈਗਾ ਫਿਰ ਜ਼ਰੂਰੀ ਹੈ ਕੋਈ?
ਜਦੋਂ ਮੈਂ ਤੈਨੂੰ ਕਹੇ ਵੀ ਨਹੀਂ ਪੀਂਦਾ ਹੁਣ।
ਇੱਕ ਵਾਰੀ ਕਿਹਾਗਾ, ਹਜ਼ਾਰਾਂ ਵਾਰੀ ਕਹਤਾ ਇਹ ਤੂੰ।
ਉਹ ਚੱਲ ਫਿਰ ਕਿਤੇ ਬਾਹਰ ਅੰਦਰ ਹੁਣ ਕਿਤੇ ਹਰੇਕ ਨਾਲ ਕੰਮ ਧੰਦੇ ਜਾਂਦੇ, ਚੱਲ ਕੋਈ ਪਿਆਰ ਆਉਂਦਾ ਮੰਨ ਲਈ ਗੱਲ।
ਮਗਰੋਂ ਮਨਾਉਣ ਤੇ ਹੋ ਜੰਨੇ ਹੋ, ਬੈਠੇ ਰਹੋ ਹੁਣ ਆਪਦਾ।
ਉਹੀ ਗੁੱਸੇ ਹੋਈ ਜਾਂਦੀ ਆ, ਦੇਖ ਲਾ।
ਆ ਪੈ ਗਿਆ ਕਿ ਮੌਜਾਂ ਨਾਲ। ਮੈਂ ਬਾਹਰ ਬੋਲ ਮਾਰੀ ਜਾਂਦੀ ਸੀ ਤੈਨੂੰ।
ਹਾਂ।
ਮੈਂ ਤਾਂ ਬਾਹਰ ਬੋਲ ਮਾਰੀ ਜਾਂਦੀ ਸੀ, ਆ ਮੌਜ ਨਾਲ ਕੇ ਇੱਥੇ ਪੈ ਗਿਆ।
ਕਿਉਂ? ਤੈਂ ਦੱਸ ਕੀ ਕਰਾਉਣਾ ਗਾ? ਧਾਰ ਕਢਾਉਣੀ ਆ ਮੈਥੋਂ?
ਫਿਰ ਕਿਹੜਾ ਤੂੰ ਆਖੇ ਲੱਗ ਜਾਂਦਾ ਜੇ ਧਾਰ ਕਢਾਉਣੀ ਹੋਈ।
ਅੱਛਾ, ਪਸ਼ੂ ਤਾਂ ਹੈ ਨਹੀਂ ਕਿ ਧਾਰ ਕਿਹਦੀ ਕੱਢਾਂ, ਦੱਸ।
ਪਸ਼ੂ ਲਿਆ ਕੇ ਬੰਨ ਲੈਨੇ ਆ, ਮੱਝ ਲੈ ਆਉਨੇ ਆ, ਕਢਾ ਦਿਆ ਕਰੇਗਾ ਧਾਰਾਂ ਫਿਰ।
ਹਾਂ ਹਾਂ ਹਾਂ, ਮੈਂ ਤਾਂ ਕੋਈ ਨਹੀਂ ਕੱਢਦਾ।
ਹਾਂ, ਤੂੰ ਕਿਉਂ ਕੱਢਦਾਗਾ? ਕੀ ਕਰੀ ਜਾਂਦਾ ਸੀ ਬੈਠਾ ਕੱਲਾ? ਤੇ ਬਾਹਰ ਬਹਿ ਜਾਂਦਾ ਮੇਰੇ ਕੋਲ 2 ਮਿੰਟ।
ਉੱਥੇ ਕੀ ਕਰਦਾ ਫਿਰ ਮੈਂ?
ਉੱਥੇ ਗੱਲਾਂ ਮਾਰ ਲੈਂਦੇ, ਹੋਰ ਕੀ।
ਕਿਉਂ, ਗੱਲਾਂ ਦੱਸ ਤੂੰ ਕਾਹਦੀਆਂ ਮਾਰਨੀਆਂ ਨੇ?
ਕਿਉਂ, ਕੀ ਗੱਲ? ਮੈਂ ਗੱਲਾਂ
ਤੇਰੇ ਲਈ ਇਹੋ ਜਿਹੀਆਂ ਕਹੇ ਜਿਹੀਆਂ ਗੱਲਾਂ ਨੇ ਜਿਹੜੀਆਂ ਮੁੱਕਦੀ ਨਹੀਂ ਹੈਗੀਆਂ।
ਮੁੱਕਦੀਆਂ ਨਹੀਂ ਮੇਰੀਆਂ ਤਾਂ ਗੱਲਾਂ, ਨਾਲੇ ਤੈਨੂੰ ਪਤਾ ਮੇਰੀਆਂ ਗੱਲਾਂ ਮੁੱਕਣ ਵਾਲੀਆਂ ਹੁੰਦੀਆਂ।
ਮੇਰੇ ਕੰਨ ਥੱਕ ਗਏ ਸੁਣਦੇ ਤੇ।
ਮੇਰੀ ਜ਼ਬਾਨ ਥੱਕ ਗਈ ਤੈਨੂੰ ਸਮਝਾ ਸਮਝਾ ਕੇ, ਹਨਾ?
ਬਸ ਫਿਰ।
ਤੇਰੇ ਕੰਨ ਥੱਕ ਗਏ। ਤੂੰ ਤਾਂ ਇੱਕ ਪਾਸੇ ਤੇ ਸੁਣਦਾ, ਦੂਜੇ ਪਾਸੇ ਤੇ ਕੱਢ ਦਿੰਦਾ ਗਾ ਗੱਲ ਨੂੰ। ਕਾਹਦੇ ਨਾਲ ਕੰਨ ਥੱਕ ਗਏ ਤੇਰੇ?
ਵਿੱਚ ਰੱਖ ਕੇ ਦਿਮਾਗ ਖਰਾਬ ਕਰਨਾ ਗਾ ਤੇਰੀਆਂ ਗੱਲਾਂ।
ਰੱਖ ਕੇ ਤੇ ਦੇਖ ਲੈ।
ਨਾ ਲੋੜ ਨਹੀਂ ਮੈਨੂੰ ਤਾਂ।
ਕਿਉਂ? ਇੱਕ ਪਾਸੇ ਕੰਨ ਬੰਦ ਹੀ ਕਰ ਦੇਣਾ, ਆਪੇ ਰਹਿਣੀ ਹੈ ਫਿਰ।
ਹੋਰ ਹੈਗਾ ਬਾਦਲ।
ਕਿਹੜਾ ਬਾਦਲ?
ਹੁਣ ਉਹਦਾ ਤੂੰ ਦੇਖ।
ਉਹ ਤਾਂ ਕਿੱਦੇ ਦਾ ਮਰਿਆ ਮੁੱਕਰ ਹੈਗਾ।
ਹਾਂ ਹਾਂ।
ਕਿੱਥੇ ਹੈਗਾ? ਹਟਾ ਤਾਂ ਦਿੱਤਾ ਉਹ ਘਰੋਂ ਹੁਣ। ਤੂੰ ਇੰਨਾ ਕਲੇਸ਼ ਕਰਦਾ ਸੀਗਾ ਜਦੋਂ,
ਅੱਛਾ, ਜੇ ਉਹ ਹਟਾ ਤਾਂ ਮੇਰੇ ਤੇ ਆ ਜਾ ਹੁਣ।
ਤੇ ਲੜਾਈ ਉਹਦੇ ਪਿੱਛੇ ਪੈਂਦੀ ਸੀਗੀ ਆਪਣੀ ਜਦੋਂ। ਵੀ ਜ਼ਰੂਰੀ ਸੀਗਾ ਐਵੇਂ ਉਹੀ ਗੱਲ ਆਪਣੇ ਚ ਤੀਜਾ ਬੰਦਾ ਆਵੇ?
ਅੱਛਾ। ਓਹੋ, ਤੀਜਾ ਬੰਦਾ ਵੀ ਹੁਣ ਬਾਹਲੀਆਂ ਮਿੱਠੀਆਂ ਜਿਹੀਆਂ ਮਾਰਨ ਲੱਗ ਰਹੀਆਂ, ਕੀ ਹੋ ਗਿਆ?
ਜੇ ਜਸ ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ।
ਯਕੀਨ ਕਾਹਦਾ ਆ, ਮਿੱਠੀ ਨੇ ਗਿਆ।
ਮਿੱਠੀਆਂ ਕਾਹਦੀਆਂ ਮਾਰਦੀਆਂ ਕਿ ਮੈਂ ਤੈਨੂੰ ਜਦੋਂ ਕਹਿ ਦਿੱਤਾ ਵੀ ਉਹ ਨਹੀਂ ਆਉਂਦਾ ਇਦੋਂ ਬਾਅਦ, ਤੂੰ ਯਕੀਨ ਕਰ ਮੇਰਾ, ਠੀਕ ਹੈ?
ਤੇਰਾ ਆਵੇ ਨਾ ਆਵੇ ਮੈਨੂੰ ਕੀ ਹੈ?
ਕਿਉਂ ਨਹੀਂ ਹੈਗਾ ਤੈਨੂੰ?
ਲੈ ਹੋਰ ਮੈਂ ਕੀ ਕਰਾਉਣਾ ਗਾ ਉਹ ਤੋਂ?
ਉਹ ਤੋਂ ਤਾਂ ਨਹੀਂ ਕਰਾਉਣਾ, ਮੈਂ ਤੋਂ ਤਾਂ ਕਰਾਉਣਾ ਗਾ।
ਕੀ ਕਰਾਉਣਾ ਤੇਥੋਂ?
ਆ ਦੇਖੀ ਲੈ, ਆ ਕੀ ਆ?
ਮੈਂ ਤੈਨੂੰ ਕਿੱਦਾਂ ਦਾ ਕਿਹਾ ਸੀਗਾ ਨਾ, ਹੁਣ ਬਸ ਕਰ, ਬਹੁਤ ਹੋ ਗਿਆ।
ਬਹੁਤ ਟਾਈਮ ਹੋ ਗਿਆ ਤੈਨੂੰ ਲੜਾਈਆਂ ਕਰੀ ਜਾਂਦੇ ਨੂੰ।
ਹੁਣ ਰਸਤਾ ਮੁੱਕ ਗਿਆ ਹੁਣ ਇਹ ਸਫ਼ਰ ਦਾ।
ਕਿਉਂ ਮੁੱਕ ਗਿਆ ਰਸਤਾ? ਅੱਛਾ, ਤੇਰੇ ਭਾ ਤੇ ਰਸਤਾ ਮੁੱਕ ਗਿਆ, ਮੇਰੇ ਭਾ ਤੇ ਤਾਂ ਫਿਰ ਹੁਣ ਸ਼ੁਰੂ ਹੋਇਆ।
ਪਾਲੇ ਦੀਆਂ ਪਾਲੇ ਦੀ ਬਣ ਕੇ ਰਹੇ।
ਪਾਲੇ ਦੀ ਵੀ ਹੈਗੀ ਆ ਤੇ ਬਣਨਾ ਤਾਂ ਤੇਰੀ ਹੋਈ ਆ, ਪਾਲਾ ਤਾਂ ਇੱਕ ਜਰੀਆ ਹੀ ਆ ਫਿਰ।
ਅੱਛਾ, ਚੱਲ ਕੋਈ ਗੱਲ ਨਹੀਂ,
ਹਾਂ, ਨਾਲ ਤੈਨੂੰ ਪਤਾ ਸ਼ੁਰੂ ਤੋਂ ਹੀ ਪਤਾ ਗਾ। ਜਿਹਦੇ ਪਿੱਛੇ ਕੋਈ ਆਪਣੀ ਲੜਾਈ ਫੜਾਈ ਹੁੰਦੀ ਸੀਗੀ ਉਹਨੂੰ ਮੈਂ ਹਟਾਤਾ ਕਰ। ਹੁਣ ਮੈਂ ਪਾਲੇ ਨੂੰ ਵੀ ਕਹਿਤਾ, ਮੈਂ ਕਿਹਾ ਤੋਂ ਮੁੜ ਕੇ ਉਹਨੂੰ ਲੈ ਕੇ ਨਹੀਂ ਆਉਣਾ ਹੈਗਾ, ਠੀਕ ਹੈ? ਕਿਉਂ ਫਿਰ ਮੂੰਹ ਮੋਟਾ ਕਰੀ ਬੈਠਾਂਗਾ ਹਜੇ ਵੀ?
ਮੈਂ ਤਾਂ ਕੋਈ ਨਹੀਂ ਕਰਦਾ ਹੈਗਾ।
ਤੇ ਹੋਰ ਹੁਣ
ਲੈ ਐਵੇਂ ਹੀ ਕਰਦਾਂਗਾ ਗੱਲਾਂ ਦੇ ਕਰਦਾ।
ਪਹਿਲੀਆਂ ਚ ਉਹਦਾ ਨਾਮ ਲੈ ਕੇ ਬਹਿ ਜਾਣਾ ਗਾ।
ਚੱਲ ਕੋਈ ਗੱਲ ਨਹੀਂ ਲੈਂਦਾ, ਵਗ ਜਾ ਹੁਣ
ਕਿੱਥੇ ਵਗ ਜਾ?
ਬਾਹਰ ਆ।
ਕਿਉਂ?
ਲੈ ਕਹਿੰਦੀ ਕਿਉਂ?
ਆ ਵੀ ਮੇਰੇ ਕਮਰਾ।
ਅੱਛਾ, ਹੁਣ ਸਾਰਾ ਕੁਛ ਹੀ ਤੇਰਾ ਹੈ।
ਜਦੋਂ ਤੂੰ ਮੇਰਾ ਤਾਂ ਸਾਰਾ ਕੁਝ ਹੀ ਮੇਰਾ।
ਵਗ ਜਾ ਭਾਬੀ ਬਣ ਕੇ, ਭਾਬੀ ਬਣ ਕੇ ਵਗ ਜਾ, ਵਗ ਜਾ ਭਾਬੀ ਬਣ ਕੇ, ਵਗ ਜਾ ਭਾਬੀ ਬਣ ਕੇ, ਵਗ ਜਾ, ਵਗ ਜਾ।
ਆ ਦੇਖ, ਭਾਬੀ ਨਾ ਕਿਹਾ ਕਰ ਤੂੰ ਮੈਨੂੰ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਛੱਡ ਦੇ ਖੇੜਾ ਭਾਬੀ ਦਾ ਤੂੰ।
ਕਿਉਂ ਤੂੰ ਇੱਥੇ ਮੈਥੋਂ ਜ਼ੁਲਮ ਕਰਾਉਣੀ ਹੈ? ਵਗ ਜਾ।
ਚੰਗਾ, ਹੁਣ ਤਾਂ ਮੈਂ ਜਾਣੀ ਹੈਗੀ।
ਹਾਂ,
ਰੋਟੀ ਤਾਂ ਮੈਥੋਂ ਹੀ ਮੰਗੇਗਾ ਨਾ ਹੱਥ ਨੇ।
ਰੋਟੀ ਤਾਂ ਹੁਣ ਖਵਾਉਣੀ ਪਊਗੀ।
ਤੂੰ ਕਹੀਂ ਭਾਬੀ ਫਿਰ ਚੰਗਾ ਮੈਨੂੰ।
ਕਿਉਂ? ਲੈ ਹੋਰ ਕੀ ਕਹਾਂ?
ਸੋਚ ਲਈ।
ਲੈ ਸੋਚ ਲਈ, ਗੱਲਾਂ ਦੇ ਕਰਦੀ ਬਾਹਲੀ ਸਿਆਣੀ ਹੈਗੀ ਤੂੰ।
ਜੇ ਸਿਆਣੀ ਆ ਫੇਰ ਹੀ ਕਹਿਨੀ ਆ।
ਤੇਰੇ ਵਰਗੀਆਂ 50 ਫਿਰਦੀਆਂ ਨੇ ਕਮਲੀਆਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਹਾਂ ਕਿਪੂ, ਤੂੰ ਅਚਾਨਕ?
ਬਸ ਆ ਗਿਆ ਉਹੀ ਮੈਂ ਗੇੜਾ ਮਾਰਨ, ਮੈਂ ਕਿਹਾ ਭੈਣ ਨੂੰ ਮਿਲਿਆ ਮਾਂ।
ਚੱਲ ਵਧੀਆ ਰਹਿ ਗਿਆ, ਹੋਰ ਖੈਰ ਸੁੱਖ ਕਰੇ?
ਹਾਂ, ਸਾਰੇ ਠੀਕ ਆ, ਤੁਸੀਂ ਦੱਸੋ?
ਵਧੀਆ, ਮੰਮੀ ਠੀਕ ਹੈ?
ਹਾਂ, ਮੰਮੀ ਵੀ ਠੀਕ ਹੈ।
ਚੱਲ ਵਧੀਆ। ਮੈਂ ਕਹਿੰਦੀ ਮੈਂ ਕਿਹਾ ਅਚਾਨਕ ਕਿਵੇਂ ਆ ਗਿਆ ਅੱਜ ਇਹ?
ਕਿਉਂ, ਆ ਨਹੀਂ ਸਕਦਾ?
ਨਾ, ਤੇਰੀ ਭੈਣ ਦਾ ਘਰ ਆ, ਦਿਨ ਰਾਤ ਆ, ਫਿਰ ਵੀ ਤੂੰ ਤਾਂ ਕਦੇ ਕਦਾਰੀ ਨਹੀਂ ਆਉਣਾ ਹੁੰਦਾ, ਆਉਂਦਾ ਹੀ ਨਹੀਂ ਹੈਗਾ।
ਉਹ ਬਸ ਹੁਣ ਮਾੜਾ ਮੋਟਾ ਕੰਮ ਧੰਦੇ ਕੰਨੀ ਵੀ ਦੇਖਣਾ ਪੈਂਦਾ, ਉਹ ਝੁਲਝ ਰਿਹਾ ਸੀਗਾ।
ਅੱਛਾ ਅੱਛਾ, ਚੱਲ ਵਧੀਆ, ਕੰਮ ਤਾਂ ਆਪਦਾ ਜ਼ਰੂਰੀ ਆ।
ਤੇ ਹੁਣ ਠੀਕ ਆ ਫਿਰ ਮੇਰਾ ਜੀਜਾ?
ਬਸ ਠੀਕ ਹੀ ਆ, ਤੈਨੂੰ ਪਤਾ ਤਾਂ ਹੈਗਾ ਉਹਦਾ।
ਤੇ ਜੱਸ ਵਰਗੇ ਸਾਰੇ ਠੀਕ ਨੇ?
ਹਾਂ ਹਾਂ, ਠੀਕ ਨੇਗੇ, ਵਧੀਆ।
ਤੂੰ ਵੀ ਠੀਕ ਆ?
ਬਸ ਵਧੀਆ, ਠੀਕ ਆ, ਟਾਈਮ ਪਾਸ ਹੋਈ ਜਾਂਦਾ।
ਹੁਣ ਤਾਂ ਨਹੀਂ ਬੋਲਦਾ ਉਹ ਜੀਜਾ?
ਨਾ ਨਾ, ਹੁਣ ਤਾਂ ਕੁਛ ਨਹੀਂ ਬੋਲਦਾ ਹੈਗਾ, ਤੈਨੂੰ ਪਤਾ ਉਹਦੇ ਪਿੱਛੇ ਲੜਾਈ ਪੈਂਦੀ ਹੁੰਦੀ ਸੀ, ਉਹ ਬਾਦਲ ਪਿੱਛੇ।
ਉਹ ਹੱਚ, ਹਾਂ ਮੈਂ ਤਾਂ ਭੁੱਲ ਗਿਆ, ਮੇਰੇ ਦਿਮਾਗ 'ਚ ਉਹ ਆਉਣੋਂ ਹਟ ਗਿਆ।
ਹੋਰ ਉਹ ਤਾਂ ਪਤਾ ਹੀ ਨਹੀਂ, ਪਤਾ ਨਹੀਂ ਤਾਂ ਕਿਤੇ ਵਗ ਬੁੱਗ ਗਿਆ ਗਾ, ਪਤਾ ਨਹੀਂ ਤਾਂ ਉਹੀ ਹਟਾਤਾ, ਤੇਰੇ ਜੀਜੇ ਨਹੀਂ ਕਹਿਤਾ ਜਾਂ ਜੱਸ ਨੇ ਵੀ ਸਾਡੇ ਘਰੇ ਆਇਆ ਨਾ ਕਰ, ਕਿੰਨਾ ਕਹਿੰਦੇ ਰਹਿੰਦੇ ਸੀ ਉਹਨੂੰ।
ਹੂੰ।
ਤੇ ਹੁਣ ਤਾਂ ਉਹ ਆਇਆ ਹੀ ਨਹੀਂ ਹੈਗਾ ਕਦੇ। ਮੈਂ ਕਿ ਊਂ ਤਾਂ ਉਹ ਵਧੀਆ ਹੋ ਗਿਆ ਕੀਪੂ, ਜਿੱਦੇ ਦਾ ਉਹ ਆਇਆ ਨਹੀਂ ਨਾ, ਸਾਡੇ ਘਰੇ ਲੜਾਈ ਨਹੀਂ ਪਈ ਹੈਗੀ।
ਉਹ ਬਾਈ ਦੱਸਾਂ, ਕਲੇਸ਼ ਦੀ ਜੜ ਉਹੀ ਸੀ, ਉਹੀ ਗ੍ਰਹਿ ਸੀ ਮਾੜਾ।
ਹੋਰ ਉਹ ਆਏ ਆਗਾ ਵੀ ਮੈਨੂੰ ਆਏ ਲੱਗਦਾ ਨਹੀਂ ਸੀਗਾ ਕਦੇ ਉਹਨੇ ਮਾੜੀ ਮੱਤ ਤਾਂ ਮੈਨੂੰ ਦਿੱਤੀ ਨਹੀਂ ਸੀ ਕੋਈ ਵੀ ਕੰਮ 'ਚ, ਉਹ ਸਾਥ ਹੀ ਦਿੰਦਾ ਸੀ ਵਧੀਆ।
ਬਸ ਓਏ ਯਾਰ ਹੁਣ ਤੈਨੂੰ ਭੈਣੇ ਕੀ ਦੱਸਾਂ, ਜੱਸ ਲੱਗਦਾ ਸੀ ਉਹਦੇ ਤੇ।
ਹਾਂ, ਇਹ ਗੱਲ ਤਾਂ ਹੈਗੀ ਆ।
ਤੂੰ ਯਾਰ ਭੈਣੇ ਕਿਵੇਂ ਮਰਜੀ ਆ, ਭਾਵੇਂ ਤੇਰੇ ਕੋਲੇ ਉਹ ਸਹੀ ਹੋ ਕੇ ਆਉਂਦਾ ਸੀਗਾ। ਜੇ ਹੁਣ ਤੇਰੇ ਕੋਲੇ ਬਗਾਨਾ ਕੋਈ ਬਾਹਰੋਂ ਬੰਦਾ ਆਊ ਕੱਲੀ ਘਰੇ ਕੋਲੇ, ਉੱਤੋਂ ਦੇਖੂਗਾ, ਭਾਵੇਂ ਤੂੰ ਲੱਖ ਸਹੀ ਆ, ਅਗਲੇ ਦੇ ਮਨ 'ਚ ਗਲਤ ਖਿਆਲ ਤਾਂ ਆਉਂਦੇ ਹੀ ਆਉਂਦੇ ਆ।
ਉਹ ਤਾਂ ਹੋਣਗੇ ਹੀ।
ਇਹ ਤਾਂ ਮੰਨਦੀ ਆ ਤੂੰ।
ਹਾਂ, ਪਤਾ ਹੀ ਹੈ।
ਤਾਂ ਕਰਕੇ ਹੀ ਲੱਗਦੀ ਸੀ ਤੇਰੇ ਤੇ।
ਕੱਲੀ ਜਨਾਨੀ ਕੋਲੇ ਤਾਂ ਹਨਾ ਆਉਂਦੀ ਆ ਮਨ ਚ ਖਿਆਲ ਵੀ ਕੱਲੀ ਕੋਲੇ ਕਿਉਂ ਬੈਠਾ। ਹਾਂ ਚੱਲ ਘਰੇ ਹੁੰਦੇ ਸੀਗੇ ਆ ਜਾ।
ਜੇ ਉਹ ਕੱਲੇ ਪਾਲੇ ਕੋਲੇ ਆਉਂਦਾ ਤਾਂ ਗੱਲ ਵੱਖਰੀ ਸੀ, ਉਹ ਸੱਜਣਾ ਆਉਂਦੀ ਉਦੋਂ ਸੀ ਜਦੋਂ ਤੂੰ ਕੱਲੀ ਘਰੇ ਹੁੰਦੀ ਸੀਗੀ।
ਨਾਲੇ ਐਂ ਵੀ ਨਹੀਂ ਸੀਗਾ, ਚੱਲ ਮੈਨੂੰ ਤਾਂ ਪਤਾ ਸੀ ਨਹੀਂ ਗਲਤ ਸੀ, ਪਰ ਇਹ ਨਾ ਸੋਚਦੇ ਸੀ ਲੋਕ ਤਾਂ ਹੀ ਸੋਚਦੇ ਸੀ ਨਾ ਵੀ ਗਲਤ ਹੈਗਾ, ਵੀ ਤਾਂ ਗੇੜੇ ਮਾਰ।
ਹਾਂ, ਉਹ ਥੋੜੀ ਜੀ ਇੰਨਾ ਚ ਵੀ ਗਲਤੀ ਸੀ, ਕੀ ਪਤਾ ਉਹਦੇ ਮਨ ਚ ਕੀ ਸੀਗਾ, ਕਿਵੇਂ ਆਉਂਦਾ ਸੀਗਾ, ਉਹ ਤਾਂ ਦੱਸ ਨਹੀਂ ਸਕਦਾ ਆਪਾਂ।
ਚੱਲ ਆਪਾਂ ਨੇ ਤਾਂ ਕੀ ਲੈਣਾ, ਵਧੀਆ ਹੋ ਗਿਆ, ਚੱਲ ਪ੍ਰਮਾਤਮਾ ਦਾ ਸ਼ੁਕਰ ਹੈਗਾ ਜਿਹੜਾ ਆ ਹਟ ਗਿਆ ਆਉਣੋਂ, ਕਿਵੇਂ ਮਰਜ਼ੀ ਹਟ ਗਿਆ, ਚਾਹੇ ਕਿਤੇ ਗਿਆ।
ਤੇ ਤੁਹਾਡੇ ਘਰੋਂ ਕਲੇਸ਼ ਹਟ ਗਿਆ, ਦੇਖ ਲਾ ਉੱਤੇ ਤਾਂ।
ਵਧੀਆ। ਹੋਰ ਇੱਕ ਤਰ੍ਹਾਂ ਦਾ ਤਾਂ ਗਰੋਹ ਹੀ ਸੀਗਾ ਉਹ, ਟਲ ਗਿਆ ਜਿਹੜਾ। ਹੋਰ ਚਾਹ ਪਾਣੀ ਬਣਾ ਕੇ ਲਿਆ ਮੈਂ, ਐਂ ਕਰ ਤੂੰ ਜੱਸ ਕੋਲੇ ਬਹਿ ਜਾ, ਉਹ ਉਧਰ ਕਮਰੇ 'ਚ ਹੀ ਆ।
ਬਸ ਮੈਂ ਜੱਸ ਕੋਲੇ ਜਾ ਕੇ ਆਵਾਂ, ਅੰਦਰ ਹੀ ਆ।
ਹਾਂ ਚੱਲ ਮੈਂ ਬਣਾਉਣੀ ਆ ਉਹਨੇ ਚਾਹ।
ਚਾ ਇਹਨੇ ਹਾਂ, ਮਿੱਠਾ ਪਾਣੀ ਕਰ ਲਿਓ, ਚਾਹ ਦੀ ਤਾਂ ਲੋੜ ਹੀ ਨਹੀਂ, ਗਰਮੀ ਵਾਧੂ ਆ।
ਚੰਗਾ ਚੰਗਾ।
ਕਿਵੇਂ ਜੱਸ ਬਾਈ?
ਉਹ ਠੀਕ ਹੈ, ਕਿਵੇਂ ਆ?
ਵਧੀਆ।
ਕਿਵੇਂ ਗੇੜਾ ਮਾਰ ਲਿਆ?
ਹੋਰ ਕੀ ਬਣਦਾ?
ਵਧੀਆ ਠੀਕ ਹੈ, ਤੂੰ ਦੱਸ।
ਮੈਂ ਤਾਂ ਭੈਣ ਦਾ ਪਤਾ ਲੈਣ ਆਇਆ ਸੀਗਾ,
ਕਿਉਂ, ਉਹਨੂੰ ਕੀ ਹੋਇਆ ਪਤੇ ਨੂੰ?
ਉਹੀ ਆ ਗਿਆ, ਮੈਂ ਕਿਹਾ ਖੈਰ ਸੁੱਖ ਪੁੱਛ ਲਈਏ, ਪਹਿਲਾਂ ਆਏ ਨਹੀਂ ਸੀਗੇ।
ਅੱਛਾ ਅੱਛਾ, ਬੁੱਕਲ ਜੀ ਬੈਠੇ ਐ ਲੱਤਾਂ ਤੇ ਬਹਿ ਗਿਆ।
ਹੋਰ ਓਏ ਲੱਤਾਂ ਦਾ ਤਾਲ ਦਾ ਸੀ ਤਾਂ ਬੁੱਕਲ ਚ ਬਾਈ ਯਾਰ, ਕੀ ਗੱਲ ਆ?
ਅੱਛਾ, ਹੋਰ ਹੋਰ ਦੱਸ।
ਬਸ ਵਧੀਆ, ਤੂੰ ਦੱਸ।
ਵਧੀਆ ਜਮਾ ਨਜ਼ਾਰੇ।
ਮੈਂ ਤਾਂ ਉਹ ਐਂ ਕਹਿੰਦਾ ਸੀ, ਉਹ ਕੰਮ ਜਿਹੜਾ ਕੀਤਾ ਸੀ ਉਹਦੇ ਬਾਰੇ ਪਤਾ ਪੁਤਾ ਤਾਂ ਨਹੀਂ ਲੱਗਿਆ?
ਹਾਂ ਉਹਦੇ ਬਾਰੇ ਕਿਸੇ ਨੂੰ ਕੀ ਪਤਾ ਲੱਗਣਾ, ਗੱਲ ਹੀ ਨਾ ਕਰੀ ਤੂੰ।
ਮੈਂ ਤਾਂ ਕਿਸੇ ਕੋਲੇ ਨਹੀਂ ਕਰੀ,
ਗੱਲ ਗੁੱਲ ਨਾ ਕਰੀ, ਜੇ ਗੱਲ ਕਰਾਂਗੇ ਫੇਰ ਹੀ ਪਤਾ ਲੱਗੂਗਾ, ਊਂ ਕਿਵੇਂ ਪਤਾ ਲੱਗਦਾ।
ਬਸ ਉਹਨੂੰ ਬਸ ਮਿੱਟੀ ਵਾਂਗੂ ਮਿੱਟੀ ਪਾ ਦੇ।
ਬਾ ਮਿੱਟੀ ਪੈ ਗਈ ਉਹ ਤੇ ਕਿਸੇ ਨੂੰ ਪਤਾ ਹੀ ਨਹੀਂ ਕਿੱਧਰ ਗਿਆ ਕਿੱਧਰ ਟਪਾਇਆ ਹੈਗਾ। ਤੂੰ ਆ ਗੱਲ ਹੀ ਨਾ ਕਰੀ, ਤੂੰ ਚੁੱਪ ਕਰਕੇ ਸਾਹਿਬ ਦੇ ਕੰਮ ਤੇ ਧਿਆਨ ਦੇ। ਇਹਨਾਂ ਲਈ ਗੱਲ ਹੀ ਬਸ ਆਪੇ ਮੁੱਕ ਗਿਆ, ਮੁੱਕ ਗਿਆ।
ਆਹ ਤੁਹਾਡਾ ਯਾਰ ਜਿਹੜਾ ਕਲੇਸ਼ ਸੀਗਾ ਬਸ ਉਹਦੇ ਕਰਕੇ ਹੀ ਸੀ, ਨਿਬੜ ਗਿਆ, ਉਹ ਬੰਦੇ ਕਰਕੇ ਸੀਗਾ।
ਉਹ ਨਾ ਦੱਸੀ ਬਸ, ਕਿਸੇ ਨੂੰ ਪਤਾ ਹੀ ਨਾ ਲੱਗੇ।
ਉਹ ਮੈਨੂੰ ਗ੍ਰਹਿ ਲਾ ਲਾ ਚਾਹੇ ਬੰਦਾ, ਉਹ ਖੋਟਾ ਲਾ ਲਾ।
ਜਿਵੇਂ ਮਰਜ਼ੀ ਲਾ ਲਾ ਯਾਰ, ਗਿਆ ਤਾਂ ਗਿਆ, ਹੁਣ ਗੱਲ ਹੀ ਨਾ ਛੇੜਵਾ। ਚੁੱਪ ਕਰਕੇ ਮਿੱਟੀ ਪੈ ਗਈ, ਹੁਣ ਮਿੱਟੀ ਨਾ ਤੂੰ ਪੱਟ, ਫਿਰ ਸਾਰਾ ਕੁਛ ਮੂਹਰੇ ਆਊਗਾ ਜੇ ਮਿੱਟੀ ਪੱਟੇਗਾ।
ਮਿੱਟੀ ਕਿਉਂ, ਮੈਂ ਤਾਂ ਊਂ ਪੁੱਛ ਕੇ ਆਇਆ ਸੀ, ਮੈਂ ਕਿਹਾ ਬਈ ਸੈਕਟਰ ਦਾ ਭਾਅ ਭੂਪ ਤਾਂ ਨੀ ਨਿਕਲੀ।
ਨਾ ਕੁਛ ਨਹੀਂ ਨਿਕਲਿਆ ਹੈਗਾ ਜਮਾਂ, ਸਾਰੇ ਓਕੇ ਦੀ ਰਿਪੋਰਟ ਆ ਜਾਵਾਂ। ਮੈਨੂੰ ਐ ਚੱਲੇ ਸੋਨੀ ਦਾ ਭਾਵੇਂ ਪੁੱਛੇ ਕਿਵੇਂ ਕੁਛ ਆ ਬੜਕਾਂ ਹਰਕਲੇ, ਪਰ ਇਹ ਨਹੀਂ ਵੀ ਕੋਈ ਗੌਰ ਗੋਗਾ ਜਾਂ ਕੀਤਾ ਨਹੀਂ ਹੈਗਾ।
ਇਹਨੂੰ ਪਤਾ ਹੀ ਨਹੀਂ ਲੱਗਿਆ, ਇੰਨਾ ਗੋਗਾ ਕੀਤੀ ਨਹੀਂ ਇਹਨੇ।
ਵਾ ਮੈਂ ਇਹ ਟਾਲ ਤਾਂ ਮੈਂ ਹਾਂ ਵਧੀਆ ਹੋਇਆ ਚੱਲ ਘਰੇ ਨਹੀਂ ਆਇਆ।
ਹੁਣ ਤਾਂ ਨਹੀਂ ਲੜਦੇ ਇਹ ਆਪ ਚ ਦੋਨੇ ਜੀ?
ਇਹ ਆਪਸ ਵਿੱਚ ਤਾਂ ਲੜੀ ਜਾਂਦੇ ਆ, ਇਹਨਾਂ ਦਾ ਕਲੇਸ਼ ਤਾਂ ਕਿੱਥੇ ਮੁੱਕਦਾ।
ਇਹਨਾਂ ਦਾ ਕੀ ਹੱਲ ਕਰਾਂ ਹੁਣ?
ਉਹ ਪਰ ਮੀਆਂ ਬੀਵੀ ਤਾਂ ਹੁੰਦੀ ਆ ਲੜਾਈ, ਇੰਨੀ ਕੁ ਤਾਂ ਚੱਲਦੀ ਰਹਿੰਦਾ।
ਉਹ ਮਾੜੀ ਮੋਟੀ ਤਾਂ ਚੱਲ ਜਾਂਦੀ ਹੈ, ਇਹ ਥੋੜਾ ਜਿਹਾ ਜ਼ਿਆਦਾ।
ਉਹ ਮਾੜੀ ਮੋਟੀ ਐ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਚੱਲਦੀ ਰਹਿੰਦਾ, ਆਪੀ ਚੱਲੀ ਜਾਊ,
ਚੱਲ ਹੋਰ ਤਾਂ ਸਾਰਾ ਬਸ ਓਕੇ ਆ।
ਕੋਈ ਗੱਲ ਨਹੀਂ। ਹਾਂ ਓਕੇ ਓਕੇ ਜਮਾ। ਹੋਰ ਚਾਹ ਪਾਣੀ ਪੀ ਲਿਆ ਕਿ?
ਮੈਂ ਕਿਹਾ ਸੀ, ਮੈਂ ਕਿਹਾ ਭੈਣ ਨੂੰ ਮੈਂ ਮਿੱਠਾ ਪਾਣੀ ਲਿਆ।
ਅੱਛਾ ਚੱਲ ਬਣਾ ਲਿਆਉਂਦੇ, ਕੋਈ ਗੱਲ ਨਹੀਂ, ਬਹਿ ਜਾ। ਹੋਰ ਤਾਂ ਠੀਕ ਆ ਸਾਰੇ?
ਵਧੀਆ, ਤੂੰ ਦੱਸ।
ਵਿਆਹ ਵੂ ਕਰਵਾ ਲਾ ਹੁਣ, ਦੇਖ ਲਈਏ।
ਤੂੰ ਕਰਵਾ, ਮੈਥੋਂ ਵੱਡਾ ਤੂੰ ਆ।
ਮੈਂ ਲੈ ਮੈਂ ਵਿਆਹ ਕਦੇ ਨਾ ਕਰਾਵਾਂ?
ਕੁੜੀ ਨਾ ਕਰਾਏਗਾ?
ਕੁੜੀ ਨਾਲ ਤਾਂ ਕਰਾਉਂਗਾ ਸੱਜਰਿਆ, ਤੂੰ ਕਰਵਾ ਲਾ, ਤੂੰ ਇਕੱਲਾ ਕਹਿਣਾ, ਸਾਡੇ ਤਾਂ ਫੇਰ ਵੀ ਚੱਲ ਰੋਟੀ ਪੱਕਦੀ ਹੈਗੀ, ਰੋਟੀ ਪੱਕਦੀ ਹੈਗੀ।
ਪਰ ਬਸ ਲੱਭੀ ਜਾਂਦੇ ਆ, ਬਸ ਹੁਣ ਕਰਾਉਣ ਜਾ ਰਹੇ ਆ, ਜੇ ਮਿਲਦੀ ਹੈ ਕੋਈ।
ਚੱਲ ਕੋਈ ਗੱਲ, ਮੈਨੂੰ ਤਾਂ ਐਸੀ ਰੱਖੀ ਹੋਊ ਕੋਈ।
ਕਿੱਥੇ ਰੱਖਦੀ ਐ ਭਾਲ, ਥਿਆਉਂਦੀ ਨਹੀਂ ਮੈਨੂੰ ਤਾਂ ਕੋਈ।
ਅੱਛਾ, ਚੱਲ ਕੋਈ ਗੱਲ ਨਹੀਂ, ਪੀਨੇ ਆ ਚਾਹ।
ਚੱਲ
ਅੱਜ ਤਾਂ ਰਹੇਗਾ ਤੇ ਜਾਏਗਾ?
ਨਾ ਜਾਊਂਗਾ, ਰਹਿਣ ਦਾ ਕਿੱਥੇ ਟਾਈਮ ਆ, ਤਾਈਓ ਤਾਂ ਗੇੜਾ ਨਹੀਂ ਵੱਜਿਆ, ਮੈਂ ਆਪਦੇ ਕੰਮਾਂ 'ਚ ਹੀ ਉਲਝਿਆ ਬੈਠਾ ਸੀਗਾ।
ਅੱਛਾ ਅੱਛਾ
ਜੇ ਟਾਈਮ ਲੱਗਦਾ ਫਿਰ ਤਾਂ ਮੈਂ ਦੂਜੇ ਤੀਜੇ ਦਿਨ ਗੇੜਾ ਕੱਢ ਕੇ ਜਾਂਦਾ ਹੁੰਦਾ, ਤੈਨੂੰ ਪਤਾ ਹੀ ਆ।
ਅੱਛਾ ਅੱਛਾ,
ਮੇਰਾ ਬਾਹਲਾ ਮੋਹ ਆ ਭੈਣ ਨਾਲ।
ਚੱਲ ਕੋਈ ਗੱਲ ਨਹੀਂ ਫਿਰ।
ਹਾਏ ਹਾਏ ਰੱਬਾ, ਆ ਗਿਆ ਫੇਰ ਡੱਕ ਕੇ। ਬਈ ਆ ਪਿਆ ਮੰਜਾ, ਬਹਿ ਜਾ। ਬੇਸ਼ਰਮ ਬੇਸ਼ਰਮ, ਪਹਿਲਾਂ ਬੈਠ ਉੱਠ ਕੇ, ਬੈਠੀ ਉੱਠ ਕੇ ਨਾ। ਮੈਨੂੰ ਐਂ ਦੱਸ, ਤੈਨੂੰ ਤਕਲੀਫ ਕੀ ਆ?
ਹਾਂ,
ਆ ਕਾਹਦਾ ਮਾਰਾ ਪੀ ਕੇ ਆਉਣਾ ਰੋਜ਼ ਹੈ? ਹਜੇ ਆਖੇ ਤੂੰ ਮੈਨੂੰ ਬੁਲਾਉਂਦੀ ਨਹੀਂ ਹੈਗੀ, ਬੁਲਾਵਾਂ ਕਿ ਤੈਨੂੰ ਸਵਾਹ ਮੈਂ।
ਤਕਲੀਫ ਤਾਂ ਮੈਨੂੰ ਆਇਆ ਕੋਈ ਜਵਾਕ ਨਹੀਂ ਹੁੰਦਾ, ਮੈਂ ਕਰਾਂਗੀ
ਅੱਛਾ, ਤੈਨੂੰ ਟੈਨਸ਼ਨ ਆ ਇਹਦੀ।
ਇਸ ਦੁੱਖ 'ਚ ਵੀ ਨਾ।
ਵਧੀਆ ਰੱਬ ਨੇ ਸੁਣ ਲਈ ਸੀ, ਜੇ ਤੂੰ ਦਾਰੂ ਛੱਡੀ ਸੀ ਤਾਂ ਸੁਣ ਲਈ ਸੀ ਰੱਬ ਨੇ। ਆ ਤੇਰੀਆਂ ਪੁੱਠੀਆਂ ਕਤੀਤਾਂ ਨੇ ਨਾ ਹੋਇਆ ਵਰਗਾ ਹੋ ਗਿਆ ਦੁਬਾਰੇ।
ਚੱਲ ਮੈਂ ਦੁਬਾਰੇ ਛੱਡ ਦੂੰਗਾ।
ਵਧੀਆ ਸੁਣ ਲਈ ਸੀ ਰੱਬ ਨੇ, ਹੋ ਗਿਆ ਸੀਗਾ ਜਵਾਕ। ਮੈਂ ਕੀ ਕਰਾਂ ਹੁਣ ਜਦੋਂ ਉਹੀ ਗੱਲ ਉਹੀ ਢਿੱਲੀ ਹੋ ਗਈ, ਜਦੋਂ ਕੋਈ ਕੰਮ ਕਰਨ ਵਾਲਾ ਤਾਂ ਹੈ ਹੀ ਨਹੀਂ ਸੀਗਾ। ਹੈਂ, ਦਰਦ ਹੋਣ ਲੱਗ ਗਿਆ, ਮੁੜ ਕੇ ਰਿਹਾ ਨਹੀਂ ਹੈਗਾ।
ਚਲੋ ਉਹ ਤਾਂ ਜਿਹੜਾ ਕੁਛ ਹੋ ਗਿਆ, ਮੈਂ ਕਿਹੜਾ ਕੁਛ ਹੋ ਗਿਆ ਤਾਂ ਠੀਕ ਆ ਫਿਰ, ਪਰਮਾਤਮਾ ਨੇ ਕਰਤਾ ਫਿਰ।
ਠੀਕ ਆ ਫਿਰ ਕੋਈ ਗੱਲ ਨਹੀਂ, ਹੋ ਜੂ ਫਿਰ ਹੋ ਜੂਗਾ, ਫਿਰ ਆਹ ਦਾਰੂਆਂ ਨਾਲ ਹੋਊਗਾ।
ਚਲੋ ਉਹ ਤਾਂ ਹੋ ਜਾਊਗਾ। ਫਿਰ ਮੈਨੂੰ ਦੁੱਖ ਆ ਜਾਂਦਾ, ਯਾਦ ਆ ਜਾਂਦੀ ਹੈ ਗੱਲ ਵੀ ਕਿੱਥੇ ਤਾਂ ਹੁਣ ਨੂੰ ਕਿੱਡਾ ਬੱਚਾ ਹੋ ਜਾਣਾ।
ਦੁੱਖ ਤੈਨੂੰ ਇਕੱਲੇ ਨੂੰ ਆਉਂਦਾ, ਮੈਨੂੰ ਦੁੱਖ ਨਹੀਂ ਸੀ, ਮੈਂ ਮਾਂ ਸੀ, ਮੈਨੂੰ ਵੀ ਦੁੱਖ ਹੈਗਾ ਸੀ।
ਉਹ ਫਿਰ ਮੈਂ ਬਸ ਪੀ ਦਾਰੂ ਪੀ ਜਾਣਾ, ਬੁੜੀ ਆ ਹੁਣ ਪੀ ਨਹੀਂ ਸਕਦੇ ਹੁੰਦੇ ਆ।
ਤੂੰ ਦੁੱਖ ਭੁਲਾ ਦੇਣਾਗਾ, ਮੈਂ ਕਿਵੇਂ ਭੁਲਾਵਾਂ?
ਮੈਂ ਬਸ ਆਂਦਾ ਵੀ ਸੌਂ ਜੂਆਂ, ਨਹੀਂ ਨੀਂਦ ਨਹੀਂ ਆਉਂਦੀ ਪੀਤੇ ਬਿਨਾਂ।
ਤੈਨੂੰ ਤਾਂ ਨੀਂਦ ਆਉਂਦੀ ਨਹੀਂ ਪੀਤੇ ਬਿਨਾਂ।
ਫਿਰ ਮੈਂ ਕਰਾਂਗੇ,
ਹਾਂ, ਕਰਾਂ ਕੀ ਮੈਂ?
ਮੈਨੂੰ ਆਹੀ ਦੁੱਖ ਮਰੀ ਜਾਂਦਾ, ਮੈਂ ਬਹੁਤ ਔਖਾ।
ਹਾਂ, ਤੂੰ ਔਖਾ, ਮੈਂ ਸੌਖੀ ਆਂ, ਜਿਹੜਾ ਦਿਨ ਰਾਤ ਮੈਨੂੰ ਤਪਾਉਣਾਗਾ।
ਮੈਂ ਤੈਨੂੰ ਤਾਂ ਨਹੀਂ ਕਹਿੰਦਾ ਵੀ ਤੂੰ ਸੌਖੀ ਹਾਂ,
ਨਾਲੇ ਕਲੇਸ਼ ਹੁੰਦਾਗਾ ਘਰੇ, ਨਾਲੇ ਦਾਰੂ ਨਾਲ ਡੱਕ ਕੇ ਆਉਣਾ। ਸ਼ਕਲ ਦੇਖ ਲਾ ਆਪਦੀ ਕੀ ਬਣਾ ਰੱਖੀ ਹੈਗੀ।
ਮੈਨੂੰ ਪਾਇਆ ਜਾਂਦਾ ਯਾਰ
ਪੈ ਜਾਣ ਦੇ ਬਿੰਦ, ਲੋਟ ਹੋ ਕੇ ਪੈ ਜਾ।
ਬਸ ਲੋਟਰੀ।
ਕੀ ਲੋਟੀ ਆ? ਮੈਂ ਮਰਨ ਦਿਹਾੜੇ ਹੋਇਆ ਪਿਆਗਾ। ਇਹਨੂੰ ਐ ਨੀਂਦ ਨਹੀਂ ਆਉਂਦੀ। ਨੀਂਦ ਤਾਂ ਤੈਨੂੰ ਮੈਂ ਸਮਾਉਣੀ ਆ, ਇਹੋ ਜਿਹੀ ਗੂੜੀ ਨੀਂਦ ਸਮਾਉਂਗੀ, ਮੁੜ ਕੇ ਤੇ ਤਾਂ ਉੱਠੇ ਹੀ ਨਹੀਂ ਜਾਣਾ ਹੈਗਾ। ਹੈਂ, ਆਹੀ ਮੌਕਾ ਵਾ, ਇਹਦਾ ਗਲ ਘੋਟਣ ਦੇ ਤੇ ਫਾਹਾ ਮਕਾਉਣ ਦੇ।
ਸੌਂ ਗਏ? ਮਾੜਾ ਜਿਹਾ ਹਿੱਲ, ਹੱਥ ਪੈਰ ਜਿਹਾ ਹਿਲਾ। ਚੱਕ, ਇਹ ਤਾਂ ਗਿਆ। ਹੁਣ ਜੱਸ ਕਿੱਥੇ ਹੈਗਾ? ਉਹਨੂੰ ਕਹਿਨੀ ਆ। ਹੁਣ ਮੇਰੀਆਂ ਲੱਤਾਂ ਵੀ ਕੰਬੀ ਜਾਂਦੀਆਂ। ਜੱਸ ਕਿੱਥੇ ਆ? ਉਹਨੂੰ ਬੁਲਾਵਾਂ। ਲੈ ਇੱਥੇ ਤਾਂ ਹੈ ਹੀ ਨਹੀਂ ਘਰੇ, ਮੈਨੂੰ ਲੱਗਦਾ ਬਾਹਰ ਹੀ ਹੋਊਗਾ ਕਿਤੇ। ਹੋ ਫਿਰਦਾ ਗੱਲ। ਆ ਜਾ, ਮੈਂ ਤਾਂ ਕਦੋਂ ਦੀ ਦੇਖੀ ਜਾਂਦੀ ਹੈਗੀ ਤੈਨੂੰ।
ਤੂੰ ਇੱਥੇ ਕੀ ਕਰਦੀ ਫਿਰਦੀ ਆ ਗੇਟ ਤੇ?
ਕੀ ਕਰਦੀ ਫਿਰ? ਤੈਨੂੰ ਭਾਲਦੀ ਫਿਰਦੀ ਹੈਗੀ ਮੈਂ ਤਾਂ।
ਕਿਉਂ,
ਉਹ ਪਾਲੇ ਨੂੰ ਪਤਾ ਨਹੀਂ ਕੀ ਹੋ ਗਿਆਗਾ, ਦਾਰੂ ਪੀ ਕੇ ਆਇਆ ਸੀਗਾ, ਡੱਕ ਕੇ ਆ ਗਿਆ ਤੇ ਆ ਕੇ ਉਹ ਤਾਂ ਐ ਡਿੱਗ ਪਿਆ ਬੇਸੁਰਤ ਹੈਂ।
ਕੀ ਹੋਇਆਗਾ?
ਤੇ ਹੁਣ ਐ ਨਹੀਂ ਪਤਾ ਤਾਂ ਬੋਲਦਾ ਵੀ ਨਹੀਂ ਹੈਗਾ, ਕੀ ਹੋਇਆਗਾ ਉਹਨੂੰ।
ਉਹ ਹਾਲੇ ਨੂੰ ਕੀ ਹੋ ਗਿਆ? ਹੱਦ ਹੋ ਰਹੀ ਆ ਤੇਰੇ ਵਾਲੀ।
ਮੈਂ ਤੈਨੂੰ ਕਦੋਂ ਦੀ ਭਾਲੀ ਜਾਂਦੀ ਸੀਗੀ, ਮੈਂ ਕਿਹਾ ਪਤਾ ਨਹੀਂ ਗਿਆ ਕਿੱਧਰ ਨੂੰ।
ਭਾਲ ਨੂੰ ਹੁਣ ਫੋਨ ਕਰਦਾਂ ਦੀ,
ਮੈਂ ਕੀ ਕਰਾਂ, ਫੋਨ ਦੀ ਤਾਂ ਮੈਨੂੰ ਆਡੀਓ ਹੀ ਨਹੀਂ।
ਫੋਨ ਘਰੇ ਪਿਆ ਸੀ।
ਹਾਂ ਦੇਖ ਲੈ,
ਕੀ ਦੇਖ ਲਾਂ
ਮੈਂ ਤਾਂ ਆਖਿਆ ਕਿਤੇ ਘਰੇ ਹੀ ਸੀਗਾ, ਤੂੰ ਇੱਥੇ ਹੀ ਹੋਏਗਾ।
ਕੀ ਹੋਇਆ ਹੈਗਾ ਇਹਨੂੰ?
ਪਤਾ ਨਹੀਂ, ਇਹ ਤਾਂ ਬੋਲਦਾ ਹੀ ਨਹੀਂ ਹੈਗਾ। ਵਧੀਆ ਮੈਂ ਨਾਲ ਗੱਲਾਂ ਕਰੀਗਾ, ਮੈਂ ਤਾਂ ਲੜੀ ਗਈ ਇਹਦੇ ਨਾਲ, ਉਦੋਂ ਬਾਅਦ ਬੋਲਿਆ ਨਹੀਂ ਹੈਗਾ ਕੁਝ ਵੀ, ਪੈ ਗਿਆ।
ਓ ਬਾਈ, ਬਾਈ ਓਏ, ਕਦੋਂ ਕਦਾ ਹੋਇਆ?
ਇਹ ਹੋ ਗਿਆ ਅੱਧਾ ਘੰਟਾ।
ਚੱਲ ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ ਹੈਗਾ ਯਾਰ ਫਿਰ।
ਡਾਕਟਰ ਨੂੰ ਕੀ ਬੁਲਾ ਕੇ ਲਿਆਉਣਾ?
ਹਾਂ
ਖੜ ਇੱਥੇ, ਪਹਿਲਾਂ ਗੱਲ ਕਰ ਮੇਰੇ ਨਾਲ।
ਹਾਂ, ਕਿਆ ਕੀ ਦਿਸੀ ਜਾਂਦਾ ਹੈਗਾ?
ਨਾ ਡਾਕਟਰ ਨੂੰ ਬੁਲਾ ਕੇ ਕੀ ਕਰਨਾਗਾ, ਹੁਣ ਤੈਨੂੰ ਦਿਸੀ ਤਾਂ ਜਾਂਦਾ ਹੈਗਾ ਫਿਰ। ਇਹ ਚ ਹੈਗਾ ਕੁਛ ਹੁਣ?
ਸਾਹ ਤਾਂ ਚੱਲਦੀ ਐ ਮਾੜੇ ਮੋਟੇ, ਤੂੰ ਹੱਦ ਕਰੀ ਜਾਂਦੀ ਐ ਜਮਾ।
ਕਿਹੜੇ ਸਾਹ ਚੱਲਦੇ ਹੈਗੇ? ਜਿਹੜੇ ਚੱਲਦੇ ਆ ਬਸ ਇਹ ਵੀ ਦਬ ਜਾਣਗੇ, ਪਿਆ ਰਹਿਣ ਦੇ ਨੂੰ ਐਵੇਂ ਹੀ।
ਕਿਉਂ
ਸਵੇਰ ਤੱਕ ਇਹਨੇ ਮਰੀ ਜਾਣਾਗਾ।
ਹੱਦ ਆ ਤੇਰੇ ਵਾਲੀ ਜਮਾ, ਬੋਲੀ ਕੀ ਜਾਂਦੀ ਐ ਤੈਨੂੰ ਪਤਾ?
ਪਤਾ ਮੈਨੂੰ ਸਾਰਾ ਵੀ ਕਿਵੇਂ ਬੋਲੀ ਜਾਨੀ ਆ।
ਫੇਰ
ਫੇਰ ਕੀ?
ਲੈ ਕਹਿੰਦੀ ਫੇਰ ਕੀ, ਤੂੰ ਕਮਾਲ ਕਰੀ ਜਾਂਦੀ ਐ ਯਾਰ।
ਮੈਨੂੰ ਜਾਣ ਆ।
ਕੋਈ ਕਮਾਲ ਨਹੀਂ ਕਰਦੀ ਹੈਗੀ, ਸਮਝ ਗਿਆ ਨਾ? ਮੈਂ ਨਾ ਤੇਰੇ ਨਾਲ ਵਿਆਹ ਕਰਵਾਉਣਾਗਾ ਤੇ ਇਹ ਮਰਦਾ ਤਾਂ ਮਰ ਜੇ, ਕੋਈ ਇਲਾਜ ਨਹੀਂ ਕਰਵਾਉਣਾ, ਸਮਝ ਗਿਆ?
ਅੱਛਾ, ਇਹ ਮਰਦਾ ਮਰ ਜੇ, ਤੈਨੂੰ ਇਹਦਾ ਕੁਛ ਨਹੀਂ ਹੈਗਾ, ਮੈਨੂੰ ਤਾਂ ਹੈਗਾ, ਮੇਰਾ ਵੱਡਾ ਭਾਈ ਹੈ।
ਹਾਂ।
ਜੇ ਤੈਨੂੰ ਨਹੀਂ ਕੁਛ ਹੈਗਾ, ਇੰਨੀ ਜ਼ਾਲਮ ਨਾ ਬਣ ਤੂੰ।
ਅੱਛਾ, ਹੁਣ ਤੂੰ ਬੜੇ ਵੱਡੇ ਭਾਈ ਵਾਲਾ ਆ ਗਿਆ।
ਕਿਉਂ
ਉਹਦੇ ਤਾਂ ਕਹਿੰਦਾ ਸੀ ਕਿਉਂ ਮੇਰਾ ਵੱਡਾ ਭਾਈ ਹੈ, ਤੈਨੂੰ ਵਿਆਹ ਹੋਇਆਗਾ, ਮੈਂ ਵਿਆਹ ਕਿਵੇਂ ਕਰਵਾ ਲਾਂ ਤੇਰੇ ਨਾਲ? ਫਿਰ ਵੱਡਾ
ਫਿਰ ਤੇਰੇ ਨਾਲ ਕਿਵੇਂ ਕਰਾਵਾਂ ਮੈਂ ਵਿਆਹ?
ਕਿਉਂ ਨਹੀਂ ਕਰਵਾ ਸਕਦਾ? ਕਰਵਾ ਸਕਦਾਗਾ, ਹੁਣ ਤੱਕ ਮੇਰੇ ਨਾਲ ਹੀ ਸੀਗਾ ਤੂੰ, ਕਿਵੇਂ ਮਰਜ਼ੀ ਸੀ।
ਜਦ ਤੂੰ ਪੁਰਾਣੀਆਂ ਗੱਲਾਂ ਨੂੰ ਭੁੱਲ ਜਾ, ਠੀਕ ਹੈ ਨਾ?
ਕਿਉਂ ਭੁੱਲਾਂ? ਮੈਂ ਨਹੀਂ ਭੁੱਲਣਾ, ਮੈਂ ਵਿਆਹ ਤੇਰੇ ਨਾਲ ਕਰਵਾਉਣਾ ਤੇ ਤੇਰੇ ਨਾਲ ਹੀ ਬਸਣਾਗਾ ਇਸ ਘਰ 'ਚ ਹੀ। ਬਹੁਤ ਟਾਈਮ ਹੋ ਗਿਆ ਤੇਰੇ ਮੂੰਹ ਕਦੀ ਦੇਖਦੀ ਨੂੰ ਮੈਨੂੰ।
ਮੈਨੂੰ ਕੁਛ ਨਹੀਂ ਪਤਾ, ਠੀਕ ਹੈ? ਮੈਂ ਡਾਕਟਰ ਨੂੰ ਬੁਲਾਉਣੇ ਨੂੰ, ਕੁਛ ਨਹੀਂ ਹੋਇਆ, ਦੌਰਾ ਦੂਰਾ ਪਿਆ ਹੋਊਗਾ ਜਾਂ ਅੰਦਰ ਪਈ ਹੋਊਗੀ। ਤੂੰ ਮਰੀ ਜਾਨੀ ਆ ਪਕਾਈ। ਅੱਛਾ, ਮੇਰੇ ਵਾਸਤੇ ਵਿਆਹ ਕਰਵਾਉਣ ਵਾਸਤੇ ਉਹਨੂੰ ਮਾਰ ਵੀ, ਮਰਦਾ ਤਾਂ ਮਰ ਜੇ, ਕੋਈ ਚੱਕਰ ਨਹੀਂ ਤੈਨੂੰ।
ਕਿਤੇ ਨਹੀਂ ਜਾਣਾ ਹੈਗਾ ਅੱਜ ਨਹੀਂ ਤਾਂ ਕੱਲ ਨੂੰ ਜਿਸ ਤਰ੍ਹਾਂ ਦਾਰੂ ਪੀਂਦਾ ਉਹ ਵੀ ਮਰੀ ਜਾਣਾਗਾ ਇਹਨੇ, ਮਰਿਆ ਅੱਜ ਵੀ ਪਿਆਗਾ।
ਕਿਧਰੇ ਨਹੀਂ ਮਰਦਾ, ਤੂੰ ਹੀ ਮਾਰੀ ਜਾਨੀ ਹੈਗੀ ਪਾਸੜ ਬਣੀ ਉਹਦੀ।
ਜੈਸੇ ਤੈਨੂੰ ਮੈਂ ਕਹਿ ਤਾ ਇੱਕ ਵਾਰੀ ਵੀ ਨਹੀਂ ਜਾਣਾ ਕਿਤੇ, ਨਹੀਂ ਜਾਣਾਗਾ।
ਕਿਉਂ? ਅੱਛਾ, ਇਹਨੂੰ ਮੈਂ ਮਰਿਆ ਪਿਆ ਹੀ ਛੱਡਦਾ
ਮਰੇ ਪਏ ਜਿਉਂਦੇ ਹੁੰਦੇ ਹੁੰਦੇ ਹੈਗੇ।
ਲਾਹੌਰ ਬਣੀ ਵੱਡੀ ਚਲਾਕ ਓਏ, ਤੂੰ ਜੰਮੀ ਹੱਦ ਕਰੀ ਜੰਨੀ ਹੈਗੀ।
ਇਹ ਤਾਂ ਜੂੰ ਹੀ ਨਹੀਂ ਸਰਕਦੀ ਹੈਗੀ। ਨਾਲ ਮੈਂ ਕਹੀ ਜਾਂਦੀ ਵੀ ਮਰਿਆ ਪਿਆਗਾ, ਤੈਨੂੰ ਕੀ ਹੈਗਾ? ਪਤਾ ਨਹੀਂ ਇਹ ਮੈਨੂੰ ਚਾਹੁੰਦਾ ਵੀ ਆ ਕਿ ਨਾ, ਪਤਾ ਨਹੀਂ ਮੇਰੇ ਇੱਕ ਤਰਫਾ ਪਿਆਰ ਹੈਗਾ ਕੀ ਇਹਦੇ ਦਿਮਾਗ 'ਚ ਚੱਲੀ ਜਾਂਦਾ। ਵਧੀਆ ਲੱਗ ਗਿਆ ਸੀਗਾ ਮੈਨੂੰ ਚਾਹਣ, ਜਦੋਂ ਦੀ ਇਹਦੇ ਉਧਰੋਂ ਟੁੱਟੀ ਹੈਗੀ ਇਹਦੀ ਗੱਲਬਾਤ ਜੀਐਫ ਨਾਲ, ਉਦੋਂ ਦਾ ਵਧੀਆ ਚਾਹੁੰਦਾ ਸੀ। ਪਤਾ ਨਹੀਂ ਕੀ ਹੋ ਗਿਆ ਇਹਨੂੰ ਦੁਬਾਰੇ ਫੇਰ। ਉਦੋਂ ਹੀ ਵਿਆਹ ਕਰਵਾ ਲੈਂਦੀ, ਵਧੀਆ ਰਹਿ ਜਾਂਦੀ ਮੈਂ। ਆਹ ਰੋੜਾ ਬਣਿਆ ਹੋਇਆ ਜਿਹੜਾ ਮੇਰੇ ਰਾਹ 'ਚ, ਹੁਣ ਵੀ ਹਜੇ ਸਾਹ ਚਲਾਈ ਬੈਠਾ ਕਰਦੇ ਮਾਰਾਈ। ਹਾਂ, ਕੀ ਲਈ ਬੈਠਾ ਕਾਗਜ਼ ਜੇ?
ਨਾ ਹੋਰ ਤੈਨੂੰ ਕਮਰਾ ਨਹੀਂ ਦਿੰਦਾ ਹੈਗਾ, ਜਿੱਧਰ ਮੈਂ ਜਾਂਦਾ ਉੱਧਰ ਹੀ ਬਹਿ ਜਾਣੀ ਹੈਗੀ ਤੂੰ।
ਤੈਨੂੰ ਹੁੰਦਾ ਕੀ ਹੈਗਾ? ਮੇਰੇ ਤੋਂ ਕੀ ਪ੍ਰੋਬਲਮ ਆ ਤੈਨੂੰ?
ਤੈਨੂੰ ਕੀ ਹੁੰਦਾ?
ਕੀ ਹੋ ਗਿਆ ਫਿਰ ਜੇ ਬਹਿ ਗਈ ਉਰੇ?
ਫਿਰ ਬਾਹਰੇ ਬਹਿ ਜਾ, ਉਧਰਲੇ ਕਮਰੇ 'ਚ ਬਹਿ ਜਾ ਯਾਰ,
ਮੈਂ ਤਾਂ ਇੱਥੇ ਹੀ ਬੈਠੂੰਗੀ, ਤੇਰੇ ਕੋਲੇ ਬੈਠੂੰਗੀ। ਮੈਂ ਤਾਂ ਤੇਰੇ ਕੋਲੇ ਬੈਠੂੰਗੀ।
ਉੱਧਰ ਬਹਿ ਜਾ। ਮੇਰੇ ਕੋਲੇ ਕੀ ਰੱਖਿਆਗਾ?
ਸਾਰਾ ਕੁਝ ਹੀ ਤੇਰੇ ਕੋਲੇ ਆ।
ਯਾਰ ਤੂੰ ਉੱਧਰ ਵਗ ਜਾ, ਠੀਕ ਹੈ ਨਾ?
ਕਿਉਂ?
ਮੈਨੂੰ ਤੇਰੀ ਨੀਅਤ ਜੀ ਸਹੀ ਨਹੀਂ ਲੱਗਦੀ, ਨਾਲੇ ਮੈਨੂੰ ਐਂ ਸ਼ੱਕ ਲੱਗਦਾ ਵੀ ਕਿਤੇ ਤੂੰ ਤਾਂ ਨਹੀਂ ਉਹਨੂੰ ਕੁਛ ਪਾ ਕੇ ਦੇਤਾ
ਕਿਹਨੂੰ?
ਪਾਲੇ ਨੂੰ, ਜਿਹੜਾ ਹਾਂ ਜੇ ਪਿਆ ਸੀਗਾ ਉਹ।
ਅੱਛਾ, ਮੈਂ ਪਾ ਕੇ ਦਿੱਤਾ? ਡੱਕ ਕੇ ਤਾਂ ਉਹ ਬਾਹਰੋਂ ਆਇਆ ਸੀ, ਕੀ ਪਤਾ ਅੱਗੇ ਇੱਕ ਬੋਤਲ ਪੀਂਦਾ, ਕੱਲ ਤਿੰਨ ਪੀ ਕੇ ਆ ਗਿਆ ਹੋਵੇ।
ਤੈਨੂੰ ਵੀ ਕਿਹਾ ਗਿਆ, ਨਾਲੇ ਹੋਰ ਪਿਆ ਪਿਆ ਤਾਂ ਉਹਦੇ ਦੌਰੀ ਸੀਗਾ।
ਦਿੱਤਾ ਨਹੀਂ ਸੀ ਹੁਣ ਤੱਕ। ਜੇ ਪਰ ਦੇ ਦੂੰਗੀ।
ਕੀ ਮਤਲਬ ਹੈ ਤੇਰਾ?
ਦਿੱਤਾ ਤਾਂ ਹੈ ਹੀ ਨਹੀਂ ਸੀਗਾ ਹੁਣ ਤੱਕ।
ਨਾ ਮਤਲਬ ਕੀ ਹੈ ਤੇਰਾ?
ਜਿਹੜਾ ਤੂੰ ਹਾਂ ਹੀ ਕਹਿਣਾਗਾ ਵੀ ਕੁਛ ਦਿੱਤਾਗਾ ਤੂੰ ਉਹਨੂੰ, ਦਿੱਤਾ ਤਾਂ ਹੈ ਹੀ ਨਹੀਂ ਸੀਗਾ ਕੁਛ ਵੀ ਉਹ ਮਰ ਜੇ, ਪਰ ਜਹਾਂ ਇਹ ਕਹਿਣਾਗਾ ਤਾਂ ਦੇ ਵੀ ਸਕਦੀ ਹਾਂ ਮੈਂ।
ਕੀ ਕਹਿਣਾਗਾ? ਅੱਛਾ ਹਾਂ, ਫਿਰ ਤੈਨੂੰ ਕੀ ਮਿਲ ਜੂ ਬਈ?
ਤੇਰੇ ਨਾਲ ਵਿਆਹ।
ਉਹ ਤਾਂ ਫੇਰ ਵੀ ਨਹੀਂ ਹੁੰਦਾ।
ਅੱਛਾ, ਫਿਰ ਵੀ ਨਹੀਂ ਹੁੰਦਾ?
ਹਾਂ, ਫੇਰ ਕਹਿੰਦਾ
ਤੂੰ ਨਾ ਕਰਾਵੇਂਗਾ, ਦੁਨੀਆ ਵਾਲੇ ਕਰਵਾ ਦੇਣਗੇ ਨਾ ਵੀ ਭਈ ਦਿਓਰਾਂਗਾ, ਰੱਖਣੀ ਤਾਂ ਤੈਨੂੰ ਪਊ, ਐਂ ਕਹਿ ਕੇ।
ਦੁਨੀਆ ਨੂੰ ਮੈਂ ਮੇਰੀ ਮਰਜ਼ੀ ਤੋਂ ਬਿਨਾਂ ਕਿਵੇਂ ਰੱਖਣਾ, ਕਿਵੇਂ ਰਹਿ ਪੈਂਗੀ?
ਐਂ ਸੋਚ ਲਈ, ਪਾਲੇ ਦਾ ਭੋਗ ਵੀ ਨਹੀਂ ਪੈਣ ਦੇਣਾ ਹੈਗਾ, ਪਹਿਲਾਂ ਪੱਗ ਦੇ ਕੇ ਜਾਣਗੇ।
ਇਹ ਤੇਰਾ ਵਹਿਮ ਆ,
ਨਾਲੇ ਤੂੰ ਹੁਣ ਤਾਂ ਤੂੰ ਐਂ ਜੇ ਕਹਿਣਾ ਗਾ ਨਾ, ਫਿਰ ਤਾਂ ਸਿਰ ਨੀਵਾਂ ਕਰਕੇ ਕਹੇਂਗਾ ਚੰਗਾ ਜੀ, ਜਿਵੇਂ ਤੁਹਾਡੀ ਰਾਏ ਆ ਸਾਰਿਆਂ ਦੀ ਵੱਡਿਆਂ ਦੀ, ਉਵੇਂ ਹੀ ਸਹੀ।
ਵਹਿਮ ਆ ਤੇਰਾ, ਵਹਿਮ ਹੈ ਇਹ, ਠੀਕ ਹੈ ਨਾ?
ਤੂੰ ਰਹਿਣ ਦੇ, ਤੇਰਾ ਵਹਿਮ ਕੱਢ ਦੂੰ ਇਹ ਮੈਂ।
ਤੂੰ ਤੂੰ ਉਹਦੇ ਹੱਥ ਹੀ ਲਾ ਦੀ, ਤੂੰ ਮਾਰਨ ਨੂੰ ਫਿਰਦੀ ਹੈ ਮੇਰੇ ਭਾਈ ਦੇ।
ਕਿਹਦੇ? ਉਹਦਾ ਤਾਂ ਬਸ ਇੱਕ ਅੱਧੇ ਦਿਨ ਦਾ ਹੀ ਆ, ਉਹ ਤਾਂ ਆਪ ਹੀ ਮਰਿਆ ਮਰਾਇਆ।
ਮਰਿਆ ਮਰਾਇਆ ਉਹ ਐ ਨਹੀਂ, ਮੈਂ ਤਾਂ ਉਹਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਐਂ ਕਰਦੇ ਨੂੰ।
ਨਹੀਂ ਹੋਏ ਹੈਗੇ, ਮੈਨੂੰ ਵੀ ਬਹੁਤ ਸਾਲ ਹੋ ਗਏ ਹੁਣ, ਮੈਂ ਵੀ ਦੇਖੀ ਜਾਨੀ ਹੈਗੀ।
ਕੋਈ ਨਾ,
ਹੁਣ ਤਾਂ ਬਸ ਤੁਰਨ ਦੀ ਹਿੰਮਤ ਰਹੀ ਨਹੀਂ ਉਹਦੇ 'ਚ।
ਘੋੜੇ ਵਰਗਾ ਹੈਗਾ।
ਤੇਰੇ ਬਾਤੇ ਘੋੜੇ ਵਰਗਾ, ਮੈਨੂੰ ਪਤਾ ਨਾ।
ਹਾਂ, ਤੈਨੂੰ ਕੀ ਪਤਾ ਹੈਗਾ?
ਹਾਂ,
ਫਿਰਦੀ ਤਾਂ ਤੂੰ ਮੇਰੇ ਕੋਲੇ ਰਹਿਣੀ ਹੈਗੀ ਆਲੇ ਦਾਲੇ, ਉਹਦੇ ਲਈ ਬਹਿੰਦੀ ਨਹੀਂ, ਵਾਸਤਾ ਨਹੀਂ ਪੈਂਦੀ ਨਹੀਂ, ਕਰਦੀ ਨਹੀਂ ਹੈਗੀ। ਤੈਨੂੰ ਕੀ ਸੁਭਾਅ ਪਤਾ ਹੈਗਾ?
ਫਿਰ ਹੈਗਾ ਕੀ ਆ ਉਹਦੇ ਕੋਲੇ ਪੈਣ ਨੂੰ? ਕਾਹਦਾ ਸਿਰ ਤੇ ਪਾਵਾਂ ਮੈਂ?
ਹੈਗੇ ਕੀ ਆ, ਕਾਹਦੇ ਸਿਰ ਤੇ ਭਾਵੇਂ, ਨਾਲੇ ਹੋਰ ਸਾਰਾ ਕੁਛ ਹੀ ਆ।
ਨਾ ਸੱਚੀਆਂ ਸੁਣਿਆ ਕਰ ਮੇਰੇ ਤੋਂ ਫਿਰ।
ਕਿ ਉਹਦੇ ਲਈ ਹੈ ਕੀ ਨਹੀਂ, ਸਾਰਾ ਕੁਛ ਹੀ ਆ ਉਹਦੇ ਲਈ।
ਕੁਛ ਵੀ ਨਹੀਂ ਹੈਗਾ,
ਲੈ ਕੁਛ ਵੀ ਨਹੀਂ ਹੈਗਾ, ਲੈ ਤੇਰੇ ਭਾ ਦਾ ਨਹੀਂ ਹੈਗਾ।
ਜੇ ਕੁਛ ਹੋਊ ਫੇਰ ਹੀ ਪਾਉ। ਆਹੋ,
ਕਦੇ ਉਹਦੇ ਨਾਲ ਦਿਲੋਂ ਗੱਲ ਕੀਤੀ ਹੈਗੀ?
ਲੱਗਦਾ ਤੈਨੂੰ ਦਿਲੋਂ ਗੱਲ ਕਰਨ ਵਾਲਾ ਹੈਗਾ ਗਾ?
ਦਿਲੋਂ ਸਾਰਾ ਕੁਛ ਹੈ, ਤੂੰ ਨਹੀਂ ਕਰਦੀ ਹੈਗੀ ਯਾਰ।
ਮੂੰਹ ਹੈਗਾ ਤਾਂ ਦਿਲੋਂ ਗੱਲ ਕਰਨ ਵਾਲਾ। ਹਾਂ, ਮੈਂ ਹੀ ਨਹੀਂ ਕਰਦੀ, ਮੇਰੀ ਗਲਤੀ ਨਾ ਕੱਢ।
ਹਾਂ,
ਹੈਂ, ਮੇਰੀ ਗਲਤੀ ਕੱਢ ਰਿਹਾ ਜੇ।
ਅੱਜ ਤਾਂ ਕਹਤੀ, ਇਹ ਤੋਂ ਬਾਅਦ ਸੋਚੀ ਵੀ ਨਾ ਇਹ ਗੱਲ ਬਾਰੇ ਵੀ ਹਾਂ ਤੂੰ ਉਹਨੂੰ ਕੁਛ ਕਰ ਦੇਂਗੀ ਨਾਲੇ ਹੋਰ।
ਮੈਂ ਤਾਂ ਤੇਰੇ ਕਹਿਣ ਤੇ ਕਿਹਾ, ਮੈਨੂੰ ਕਰਨ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹ ਤਾਂ ਆਪ ਹੀ ਹੋ ਜੂ ਕੰਮ।
ਆਹ ਲੋੜ ਹੀ ਨਾਲੇ ਹੋਰ ਦਾ ਵਿਆਹ ਬੂ ਦਾ ਵੀ ਵਹਿਮ ਕੱਢ ਦੇ ਨਾਲੇ, ਮੈਂ ਤੈਨੂੰ ਦੱਸਾਂ ਗੱਲ।
ਨਾ ਮੈਂ ਵਹਿਮ ਕੱਢਾਂ, ਕਿਉਂ ਨਿਕਲ ਜੂਗਾ?
ਬਾ ਨਿਕਲ ਜੂ ਆਪੇ, ਨਿਕਲ ਜੂ ਆਪੇ, ਜਦੋਂ ਬਰੋਬਰ ਆ ਕੇ ਬਹਿ ਆਪੇ ਨਿਕਲ ਜੂ।
ਵਿਆਹ ਤਾਂ ਮੈਂ ਕਰਾਉਣਾ ਤਾਂ
ਮੈਂ ਕਿਹੜਾ ਕਿਸੇ ਨੂੰ ਦੱਸਣਾ ਗਾ।
ਫੇਰ ਉਹੀ ਗੱਲਾਂ ਤੇ ਆ ਗਿਆ।
ਆਈ ਆਉਂ ਤੇਰਾ ਵਹਿਮ ਕੱਢੂ।
ਸਮਝਦਾ ਨਹੀਂ ਹੈਗਾ। ਉਦੋਂ ਪਹਿਲਾਂ ਮੇਰੇ ਤੋਂ ਨਾ ਕੁਛ ਕਰਵਾ ਬੈਠੀ, ਜਦੋਂ ਨੂੰ ਤੂੰ ਲਿਆਏਂਗਾ ਫਿਰ।
ਕੀ ਕਰ ਲੇਂਗੀ? ਕਰ ਲੇਂਗੀ, ਕੀ ਕਰ ਲੇਂਗੀ?
ਤੈਨੂੰ ਹੁਣੀ ਦੱਸ ਕੇ ਹਟੀਆਂ ਨਾਲੇ ਮੈਂ।
ਹੁਣੀ ਦੱਸ ਕੇ ਹਟੀਆਂ ਨਾਲੇ ਹੋਰ। ਪਰੇ ਵਗ ਜਾ ਉੱਥੇ, ਹੁਣ ਤੈ ਮਾਰ ਲਈ, ਵਗ ਜਾ ਮੇਰੀ ਅੱਖਾਂ ਸਾਹਮਣੇ।
ਨਾ, ਮੈਂ ਤਾਂ ਇੱਥੇ ਹੀ ਬੈਠੂੰਗੀ।
ਠੀਕ ਹੈ, ਵਗ ਜਾ, ਵਗ ਜਾ।
ਨਾ, ਉਰੀ ਬੈਠੂੰਗੀ, ਤੇਰੇ ਕੋਲੇ ਗੱਲਾਂ ਕਰਨੀਆਂ ਗੀਆਂ, ਮੈਂ ਕੰਮ ਸਾਰੇ ਨਿਬੇੜ ਕੇ ਆਈ ਹਾਂ।
ਕਰਨੀਆਂ ਨੇ ਗੱਲਾਂ ਨਾਲੇ ਹੋਰ ਆ। ਘਰ ਦੇ ਨਾਲ ਕਰ,
ਉਹ ਕਿਵੇਂ ਕੀ ਕਰੀ ਜਾਂਦੇ ਲੜੀ
ਆ ਗਿਆ ਘਰ ਵਾਲਾ ਵੀ।
ਇਹਨੂੰ ਲੈ ਜਾਣਾ ਯਾਰ।
ਜੇ? ਹਾਂ, ਤੈਨੂੰ ਆਖਿਆ ਇਹਦੇ ਕੋਲੇ ਨਾ ਬੈਠਿਆ ਕਰ,
ਕੀ ਹੋ ਗਿਆ ਫਿਰ? ਕੀ ਹੋ ਗਿਆ? ਮੈਂ ਕਿਹਾ ਤੂੰ ਬਹਿ ਜਾ, ਲੈ ਬਹਿ ਜਾ।
ਫੇਰ ਦੇਖ ਬੈਠੀ ਉਹਦੇ ਨੇੜੇ ਹੋ ਗਈ ਫੇਰ ਵੀ।
ਓਹੋ, ਤੇਰੇ ਕੋਲ ਹੀ ਬੈਠੂੰਗੀ, ਲੈ ਬਹਿ ਜਾ ਬਸ। ਆ ਦੇਖ ਇੰਨਾ ਸੰਨ ਆ ਉਹਦੇ ਨਾਲ ਤਾਂ।
ਤੈਨੂੰ ਮੈਂ 20 ਵਾਰੀ ਕਿਹਾ ਵੀ ਨਾ ਬੈਠਿਆ ਕਰ ਉਹਦੇ ਕੋਲੇ, ਨਾ ਬੈਠਿਆ ਕਰ, ਨਾ ਬੈਠਿਆ ਕਰ।
ਹਟਦੀ ਨਹੀਂ ਹੈਗੀ, ਹਟਦੀ ਨਹੀਂ ਹੈਗੀ, ਹਟਾ ਲੈ ਇਹਨੂੰ।
ਚਮਕ ਵਾਂਗੂ ਚੁੰਬੜੀ ਰਹਿੰਦੀ ਆ।
ਅੱਛਾ ਉਲਟਾ ਇੱਧਰ ਸੁਣੀ ਉਲਟਾ,
ਆ ਜਾ ਫਿਰ ਕਰਾਊਗਾ ਵਿਆਹ, ਕਰਾ ਲਾਂ,
ਹਾਂ
ਤੂੰ ਚੁੱਪ ਕਰ ਨਾ।
ਕਰਾਉਣਾ ਨਹੀਂ ਹੁਣ।
ਉਲਟਾ ਹਜੇ ਤੂੰ ਹਾਂ ਕਹਿਣਾ ਹਟਦੀ ਨਹੀਂ ਹੈਗੀ।
ਹਾਂ,
ਤਾਂ ਤੂੰ ਬੜੀ ਭਾਈ ਦੀ ਮਿਹਨਤ ਕਰਾਉਂਦਾ ਸੀ, ਕੱਲ ਤਾਂ ਕਿਵੇਂ ਤੜਫਦਾ ਸੀ।
ਕਿਵੇਂ?
ਤੇਰਾ ਭਾਈ ਤਾਂ ਤੇਰੇ ਕੋਲੇ ਵੀ ਨਹੀਂ ਬੈਠਣ ਦਿੰਦਾ, ਇੰਨਾ ਵੀ ਯਕੀਨ ਨਹੀਂ ਤੇਰੇ ਤੇ ਹੈਗਾ ਤੇਰੇ ਭਾਈ ਨੂੰ।
ਉਹ ਤਾਂ ਮੈਂ ਆਪ ਕਿਹਾ ਇਹਨੂੰ ਵੀ ਇਹਨੂੰ ਆਪਦੇ ਕੋਲ ਹੀ ਰੱਖਿਆ ਕਰ, ਯਕੀਨ ਕਿਉਂ ਨਹੀਂ ਹੈਗਾ?
ਹਾਂ
ਮੈਂ ਤਾਂ ਆਪ ਚਾਹੁੰਨਾਗਾ ਵੀ ਤੂੰ ਕੋਲ ਨਾ ਰਹੇ ਕਰੇ।
ਆਉਣ ਸਾਰ ਪਹਿਲਾਂ ਨੇ ਕੋਈ ਗੱਲ ਕਰੀ ਆ? ਐਂ ਕਿਹਾ ਵੀ ਤੇਰੇ ਕੋਲੇ ਨਾ ਬੈਠਿਆ ਕਰ।
ਉਹ ਤਾਂ ਮੈਂ ਹੀ ਕਿਹਾ ਹੈਗਾ ਇਹਨੂੰ,
ਪਹਿਲਾਂ ਇਹਨੇ ਕਿਹਾ,
ਪਹਿਲਾਂ ਤਾਂ ਮੈਂ ਕਿਹਾ ਇਹਨੂੰ, ਯਕੀਨ ਦੀ ਤਾਂ ਗੱਲ ਹੀ ਨਹੀਂ ਇੱਥੇ।
ਯਕੀਨ ਦੀ ਗੱਲ ਹੋ ਗਈ ਨਾ ਫਿਰ ਹੋਰ ਕੀ ਆ।
ਕੋਈ ਨਾ ਯਾਰ, ਤੂੰ ਸਾਡੇ
ਉਹ ਤਾਂ ਜਮਾ ਬੈਠੇ ਨੇ, ਕਦੇ ਇਹ ਕਹਿੰਦਾ ਕਿ ਮੈਂ ਵਿਆਹ ਕਰਾਉਣਾਗਾ, ਫਿਰ ਤੂੰ ਕਿਉਂ ਵਿੱਚ ਫਨ ਅੜਦੀ ਆ?
ਹਾਂ
ਜਦੋਂ ਵਿਚੋਲਣ ਮੈਂ ਬਣਨਾ,
ਤੈਂ ਬਣਨਾ ਵਿਚੋਲਣ
ਕੋਈ ਵਿਚੋਲਣ ਬਚਾਲਣ ਨਹੀਂ ਹੈਗੀ ਯਾਰ ਇਹ।
ਕਿਉਂ ਮੈਂ ਬਣ ਨਹੀਂ ਸਕਦੀ?
ਬਣਨੀ ਆ ਕਿ ਆਖੀ ਦਾ ਜਾਨੀ ਆ, ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਨੂੰ ਸੁਣੀ ਨਹੀਂ ਜਾਂਦਾ ਸੀ।
ਮੈਂ ਭਰਜਾਈਆਂ ਦੀ ਵਿਚੋਲਣ ਨਹੀਂ ਬਣ ਸਕਦੀ? ਉਹ ਬਸ ਕਰਿਆ ਕਰ,
ਐਂ ਕਰ, ਇਹ ਕੀ ਕਹੀ ਜਾਂਦੇ, ਕਹਿੰਦੀ ਕਣ ਕੰਡੀ ਨਹੀਂ ਹੈਗਾ ਉਹ ਚ,
ਕਣ ਕੰਡਾ ਕਿਉਂ ਨਹੀਂ?
ਤੈਨੂੰ ਭੰਡਦੀ ਫਿਰਦੀ ਹੈਗੀ।
ਜੇ ਕੋਲੇ ਪਊ ਤਾਂ ਫੇਰ ਹੀ ਪਤਾ ਲੱਗੂ ਵੀ ਕਣ ਕੰਡਾ ਹੈਗਾ ਕਿ ਨਹੀਂ।
ਪਰ ਉਹੀ ਤਾਂ ਗੱਲ ਹੈਗੀ, ਪੈਂਦੀ ਨਹੀਂ ਕਰਦੀ ਨਹੀਂ ਹੈਗੀ। ਐਂ ਜੇ ਕੀ ਝਗਦੇ, ਕੀ ਸ਼ਰਮ ਕਰ ਲਾਂ, ਕੀ ਕਰ ਲਾਂ, ਤੂੰ ਨਹੀਂ ਸ਼ਰਮ ਕੀਤੀ ਹੈਗੀ।
ਸ਼ਰਮ ਕਰ ਲਿਆ ਕਰ ਮਾੜੀ ਮੋਟੀ, ਵੱਡਾ ਭਰਾ ਹੈਗਾ ਤੇਰਾ।
ਰਾਤ ਨੂੰ ਤਾਂ ਉੱਠ ਕੇ ਕਦੇ ਉੱਧਰ ਗੇੜੇ ਖਾਂਦੀ ਫਿਰਦੀ ਰਹਿੰਦੀ ਹੈ, ਕਦੇ ਉੱਧਰ।
ਹਾਂ ਹਾਂ, ਤੈਨੂੰ ਨਹੀਂ ਆਉਂਦੀ ਵੱਡੀ, ਤੈਨੂੰ ਮੈਡਮ ਨੂੰ ਨੀਂਦ ਨਹੀਂ ਆਉਂਦੀ
ਪਰ ਜਦੋਂ ਨੀਂਦ ਹੀ ਨਹੀਂ ਆਉਂਦੀ ਹੈਗੀ ਫਿਰ ਉੱਠ ਕੇ ਤਾਂ ਹੁਣ ਤੁਰਨਾ ਫਿਰਨਾ ਹੀ ਆ।
ਪਤਾ ਤਾਂ ਤੈਨੂੰ ਮੈਂ ਇੱਕ ਰਾਤ ਚ ਹੀ ਲਵਾ ਦੂੰ ਵੀ ਕੀ
ਹੈਗੀ। ਹਾਂ ਲੈ
ਚੁੱਪ ਕਰਕੇ
ਹੈਗਾ ਕੁਛ ਕਿ ਨਹੀਂ।
ਜਾ ਲੈ ਜਾ ਲੈ ਜਾ, ਆਥਣੇ ਦਾ ਵੇਲਾ ਹੈਗਾ, ਜਾ ਵਗ ਜਾ ਕਮਰੇ 'ਚ, ਵਗ ਜੋ ਆਪਦੇ ਕਮਰੇ 'ਚ।
ਬਹਿ ਜਾ ਬਸ, ਮੈਂ ਤਾਂ ਉਰੀ ਬੈਠੂੰਗੀ। ਦੱਸ ਹੁਣ ਤੂੰ ਕਿਵੇਂ ਕਰਨਾਗਾ?
ਉਹਨੂੰ ਪੁੱਛ, ਮੈਨੂੰ ਕੀ ਪੁੱਛਦੀ ਆ, ਉਹ ਦੱਸੂ।
ਨਾ ਤੂੰ ਕਿਵੇਂ ਹੈ ਕੱਢ ਦਾਂਗਾ ਧੱਕੇ ਜਿਹੇ ਦੇ ਨਾਲ, ਮੈਂ ਕੋ ਵਗ ਜਾ ਵਗ ਜਾ।
ਪਰ ਜਦ ਤੁਸੀਂ ਆਪਦੇ ਕਮਰੇ 'ਚ ਵਗ ਜਾਓ ਯਾਰ, ਇੱਥੇ ਕੀ ਟਿੰਡੀਆਂ ਰੱਖੀਆਂ ਨੇਗੀਆਂ?
ਫਿਰ ਕਦੇ ਇਹ ਤਾਂ ਕਰਾਊਗਾ ਵਿਆਹ, ਕਰਾ ਲਾਂਗੇ, ਫਿਰ ਤੈਨੂੰ ਕਿਹੜੇ
ਹੋਰ ਕੀ ਨਾ ਵਿਆਹ ਤਾਂ ਭੈਣ ਮਰਾਵੇ ਯਾਰ ਜਦੋਂ ਦੇਖੀ।
ਵਿਆਹ ਵਿਆਹ ਤੂੰ ਆਪਦਾ ਵਿਆਹ ਤਾਂ ਸਾਂਭ ਲੈ, ਉਹਦੇ ਵਿਆਹ ਦੀ ਤੈਨੂੰ ਅੱਗ ਮੂੰਹ ਲੱਗੀ ਪਈ ਆ, ਪਤਾ ਨਹੀਂ ਕਿਉਂ। ਆਪਦਾ ਤੇ ਤਾਂ ਸਾਂਭਦਾ ਨਹੀਂ ਹੈਗਾ।
ਕਦੇ ਐਂ ਕਹਿੰਦਾ ਗਾ ਮੈਂ ਕਰਾਊਂਗਾ, ਫਿਰ ਤੈਨੂੰ ਕੀ ਲੋੜ ਕਿ ਵਿੱਚ ਐਂ ਕਹਿਣ ਦੀ।
ਇਹਨੂੰ ਲੈ ਜਾ ਭਰਾਵਾ, ਲੈ ਜਾ, ਆ ਬੰਨੇ ਹੱਥ ਲੈ ਜਾ ਇਹਨੂੰ ਯਾਰ ਆਪਦੇ ਕਮਰੇ 'ਚ, ਦਿਖਾ ਦੇ,
ਚੱਲ ਖੜੀ ਹੋ
ਮੈਂ ਤਾਂ ਕਿਸੇ ਦੇ ਕਮਰੇ 'ਚ ਨਹੀਂ ਜਾਂਦੀ, ਨਾ ਤੇਰੇ ਕਮਰੇ 'ਚ ਬੈਠਾ ਨਾ ਮੈਂ ਇਹਦੇ ਕਮਰੇ 'ਚ ਪਾਵਾਂ, ਠੀਕ ਆ ਨਾ?
ਦਿਖਾ ਦੇ ਇਹਨੂੰ ਤਾਰੇ।
ਮੈਂ ਤਾਂ ਵਿਹੜੇ 'ਚ ਪਈ ਮੰਜਾ ਢਾ ਕੇ
ਗਵਾਂਢੀਆਂ ਦੇ ਵਗ ਜਾਣਾ, ਵਗ ਜੂਗੀ ਨਾਲੇ ਹੋਰ ਇਹਨੂੰ ਲੈ ਜਾਣਾ ਕਿਸੇ ਪਾਸੇ, ਇਹਦਾ ਹੱਲ
ਵਗ ਜੂੰਗੀ।
ਉੱਥੇ ਉਹ ਤੇ ਆ ਜਾਊਗਾ।
ਹੁੱਲ ਕਰ ਲਾੜੀਆ, ਭੱਜੂਗੀ ਇਹ,
ਭੱਜੂ ਦਾ ਕਿੱਧਰ ਜਾਊਗੀ?
ਭੱਜੂ ਭੱਜੂ ਦਾ ਕਰਦੀ ਫਿਰਦੀ ਆ।
ਮੈਂ ਕਿੱਧਰ ਜਾਊਗੀ?
ਵਗ ਜਾ ਵਗ ਜਾ, ਮਗਰੀ ਵਗ ਜਾ,
ਭੱਜ ਕੇ ਤਾਂ ਕਿੱਧਰ ਜਾਊਗੀ ਇਹ?
ਹੱਦ ਹੋਈ ਪਈ ਐ। ਇਹਨੂੰ ਮੈਂ ਦਿਖਾਉਣਾ ਤਾਰੇ, ਇਹਨਾਂ ਨੂੰ ਅੰਦਰ ਬਾਹਰ ਡਾਉਣਾ ਗਾ, ਐ ਲੋਟ ਨਹੀਂ ਆਉਂਦੇ ਹੈਗੇ ਇਹ, ਅੰਦਰ ਹੀ ਬਾਹਰ ਆਉਂਗਾ ਮੁੜ ਕੇ।